ਮੇਰੀਆਂ ਕਾਫੀ ਭੈਣਾਂ ਨੇ ਜਿਹੜੀਆਂ ਬੁਟੀਕ ਕਰਦੀਆਂ ਨੇ, ਜਿਹਨਾਂ ਦਾ ਬੁਟੀਕ ਆ ਆਪਣਾ, ਉਹ ਕਾਫੀ ਡਿਮਾਂਡ ਕਰਦੀਆਂ ਨੇ, ਭਾਜੀ ਸਾਨੂੰ ਐਦਾਂ ਦੇ ਆਰਟੀਕਲ ਚਾਹੀਦੇ ਹੁੰਦੇ ਆ, ਭਾਵੇਂ ਸਾਨੂੰ ਚਾਰ ਚਾਰ ਪੰਜ ਪੰਜ ਰੰਗ ਦੇ ਦਿਆ ਕਰੋ। ਜਿਹੜੇ ਡਿਜ਼ਾਈਨ ਤੁਸੀਂ ਬੁਟੀਕ ਤੇ ਰੈਡੀ ਕਰਵਾਉਂਦੇ ਹੋ ਨਾ, ਆਪਾਂ ਉਹ ਡਿਜ਼ਾਈਨ ਤੁਹਾਨੂੰ ਦਿਖਾ ਰਹੇ ਹਾਂ। ਡਿਜ਼ਾਈਨ ਬੜੇ ਪਿਆਰੇ ਆ। ਮੇਰੀ ਕਾਫੀ ਬੁਟੀਕ ਵਾਲੀਆਂ ਭੈਣਾਂ ਦੇ ਵੀ ਮੈਸੇਜ ਆਉਂਦੇ, ਭਾਜੀ ਸਾਨੂੰ ਆਹ ਵਾਲੇ ਆਰਟੀਕਲ ਦੇ ਦਿਓ, ਸਾਨੂੰ ਕੁਆਂਟੀਟੀ ਚਾਹੀਦੇ ਆ। ਆਹ ਚੈੱਕ ਕਰੋ ਜੀ, ਬੁਟੀਕ ਸਟਾਈਲ ਦਾ ਸੋਲੋ ਆਰਟੀਕਲ ਰੈਡੀ ਕਰਵਾ, ਸੋਲੋ ਕਹਿ ਰਿਹਾ, ਚਾਰ ਕਲਰ ਦੇ ਵਿੱਚ ਰੈਡੀ ਕਰਵਾਇਆ। ਬੜਾ ਪਿਆਰਾ ਆਰਟੀਕਲ ਹੈ, ਸੂਟ ਬਹੁਤ ਸ਼ਾਨਦਾਰ ਬਣਿਆ। ਰੋਮੀ, ਇੱਕ ਵਾਰੀ ਦਿਖਾ ਦੇ, ਕਲੋਜ਼ ਅਪ ਤੋਂ ਦਿਖਾ ਦੇ। ਲੁੱਕ ਦੇਖੋ ਸੂਟ ਦੀ, ਪੀਸ ਬਹੁਤ ਸੋਹਣਾ ਬਣਿਆ ਹੋਇਆ। ਪੀਸ ਦੇਖੋ, ਪ੍ਰੋਪਰ ਬੁਟੀਕ ਪੀਸ ਹੈ, ਪ੍ਰੋਪਰ ਬਾਜੂ ਤੇ ਕੰਮ। ਔਰ ਰੇਟ ਕੀ ਆ ਰਿਹਾ? ਰੇਟ, ਮੇਰੀ ਜਿਹੜੀ ਬੁਟੀਕ ਵਾਲੀਆਂ ਭੈਣਾਂ ਡਿਮਾਂਡ ਕਰਦੇ ਨਾ, ਭਾਜੀ ਸਾਨੂੰ ਪੀਸ ਦੇ ਦਿਓ, ਰੇਟ ਕੀ ਆ ਰਿਹਾ? ਸਿਰਫ 5850 ਰੁਪਏ। ਪਿਓਰ ਕਰੇਪ ਦੀ ਬਾਟਮ, ਬਾਟਮ ਤੇ ਸਾਰਾ ਹੈਂਡ ਵਰਕ, 5850 ਰੁਪਏ, 5850। ਬਾਟਮ ਤੇ ਕੰਮ ਆ ਰਿਹਾ। ਆ ਆ ਰਿਹਾ ਇਸ ਦਾ ਦੁਪੱਟਾ। ਚਾਰ ਸ਼ੇਡ ਮੈਂ ਰੈਡੀ ਕਰਵਾਇਆ, ਚਾਰੇ ਸ਼ੇਡ ਸੋਹਣੇ ਆ। ਵਿਸਕੋਸ ਔਰਗੈਂਜ਼ਾ ਦੁਪੱਟਾ ਆ ਰਿਹਾ। ਸ਼ੇਡ ਚੈੱਕ ਕਰ ਲਓ। ਇੱਕ ਆ ਰਿਹਾ ਜੀ ਆਹ ਵਾਲਾ ਸ਼ੇਡ, ਕਲਰ ਬੜਾ ਪਿਆਰਾ, ਕਲਰ ਕੋਈ ਵੀ ਬਾਈ ਕਰ ਲਓ। 5850 ਰੁਪਏ, 5850। ਜਲਦੀ ਜਲਦੀ ਬੁਕਿੰਗ ਕਰਵਾ ਲਓ। ਇੱਕ ਸ਼ੇਡ ਆ ਰਿਹਾ ਆਹ ਵਾਲਾ, ਪੀਸ ਬੜਾ ਪਿਆਰਾ ਬਣਾ ਹੋਇਆ। ਔਰ ਇੱਕ ਪੀਸ ਆ ਰਿਹਾ ਜੀ ਆਹ ਵਾਲਾ। ਚਾਰੇ ਚਾਰੇ ਰੰਗ ਅਲਟੀਮੇਟ ਆ, ਕੋਈ ਵੀ ਕਲਰ ਤੁਸੀਂ ਬਾਈ ਕਰ ਲਓ। 5850, ਜਲਦੀ ਤੋਂ ਜਲਦੀ ਬਾਈ ਕਰ ਲਓ, ਬਾਅਦ ਚ ਨਾ ਕਿ ਗੁਆਂਢੀ ਲੈ ਗਏ, ਅਸੀਂ ਰਹਿ ਗਏ। ਸਭ ਤੋਂ ਸੋਹਣਾ ਆਰਟੀਕਲ ਜਿਹੜਾ ਸੋਲੋ ਕਲਰ ਦੇ ਵਿੱਚ ਬਣ ਕੇ ਆ ਰਿਹਾ ਸੀ ਆਪਣੇ ਕੋਲੋਂ, ਉਹਦੇ ਵਿੱਚ ਅੱਜ ਚਾਰ ਸ਼ੇਡ ਬਣ ਕੇ ਆਇਆ ਔਰ ਚਾਰੇ ਸ਼ੇਡ ਬੜੇ ਪਿਆਰੇ ਆ। ਤੁਸੀਂ ਮਾਡਲ ਦੇ ਪਾਇਆ ਚੈੱਕ ਕਰ ਲਓ। ਆਪਣੇ ਕੋਲ ਸਲਵਾਰ ਸੂਟ ਬਣ ਕੇ ਆਇਆ, ਵੈਸੇ ਗਰਾਰੇ ਨਾਲ ਪਾਇਆ ਹੋਇਆ। ਆਰਟੀਕਲ ਹੈ ਜੀ, ਤੁਸੀਂ ਮਾਡਲ ਦੇ ਪਾਇਆ ਚੈੱਕ ਕਰ ਲਿਆ, ਕਿੰਨਾ ਲਾਜਵਾਬ ਸੂਟ, ਬਹੁਤ ਮਹਿੰਗਾ ਉਹ ਜਿਹੜਾ ਪਾਇਆ ਹੋਇਆ, ਉਹੀ ਡਿਜ਼ਾਈਨ ਘੱਟ ਰੇਂਜ ਦੇ ਵਿੱਚ ਰੈਡੀ ਕਰਵਾਇਆ। ਰੇਟ ਸੁਣ ਲਓ ਕੀ ਆ ਰਿਹਾ। ਰੇਟ ਮੈਂ ਪਹਿਲਾਂ ਹੀ ਦੱਸ ਰਿਹਾ ਵੀਡੀਓ 'ਚ। ਜਿਹੜਾ ਪ੍ਰਾਈਸ ਆ ਰਿਹਾ ਜੀ 7850, 7850 ਰੁਪਏ, 7850 ਪ੍ਰਾਈਸ ਰਹੇਗਾ। ਚੋਰਸ ਘੇਰੇ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ, ਪਿਓਰ ਕ੍ਰਸ਼ ਔਰਗੈਂਜ਼ਾ ਫੈਬਰਿਕ ਹੈ, ਪਿਓਰ ਕਰੇਪ ਦੀ ਬਾਟਮ, ਬਿਊਟੀਫੁਲ ਡਿਜ਼ਾਈਨਰ ਸੂਟ। ਕੰਮ ਦੇਖੋ ਕਿੰਨਾ ਲਾਜਵਾਬ ਹੈ, ਪ੍ਰੋਪਰ ਹੈਵੀ ਸਲੀਵਸ ਤੇ ਕੰਮ, ਸਾਰਾ ਕਟ ਵਰਕ ਦਾ ਕੰਮ ਹੈ। ਆ ਸਾਰਾ ਕਟ ਵਰਕ ਦਾ ਕੰਮ ਆ ਰਿਹਾ। ਉਸ ਤੋਂ ਬਾਅਦ ਪ੍ਰੋਪਰ ਬਾਟਮ ਤੇ ਕੰਮ ਆਏਗਾ, ਸਾਰਾ ਹੈਂਡ ਵਰਕ ਆ, ਬਾਟਮ ਤੇ ਵਰਕ ਆ ਰਿਹਾ। ਚਾਹੇ ਤੁਸੀਂ ਪਲਾਜ਼ੋ ਬਣਾਓ, ਚਾਹੇ ਸਲਵਾਰ ਬਣਾਓ, ਚਾਹੇ ਫਰਸ਼ੀ ਬਾਟਮ ਬਣਵਾ ਲਓ। ਆ ਚੈੱਕ ਕਰੋ ਦੁਪੱਟਾ, ਆ ਆ ਰਿਹਾ ਇਸ ਦਾ ਦੁਪੱਟਾ, ਦੁਪੱਟੇ ਤੇ ਕਾਰਨਰ ਵਰਕ ਆ ਰਿਹਾ, ਡਿਜ਼ਾਈਨਰ ਦੁਪੱਟਾ। ਸ਼ੇਡ ਚੈੱਕ ਕਰੋ। ਆ ਆ ਰਿਹਾ ਜੀ ਉਹ ਵਾਲਾ ਸ਼ੇਡ ਜਿਹੜਾ ਮਾਡਲ ਦੇ ਪਾਇਆ ਦਿਖਾਇਆ ਤੁਹਾਨੂੰ। ਇੱਕ ਆ ਰਿਹਾ ਜੀ ਇਸ ਦੇ ਵਿੱਚ ਸਕਾਈ ਕਲਰ, ਇੱਕ ਆ ਰਿਹਾ ਜੀ ਪਿਸਤਾ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਟੌਪ ਕਲਾਸ ਆ। ਜਲਦੀ ਜਲਦੀ ਬੁਕਿੰਗ ਕਰਾ ਲਓ। ਇਸ ਵਾਰੀ ਤਾਂ ਆਪਾਂ ਵੈਰਾਈਟੀ ਇਹੋ ਜਿਹੀ ਲੈ ਕੇ ਆ ਰਹੇ ਹਾਂ ਕਿ ਇਹੋ ਜਿਹੀ ਰੀਲ, ਇਹੋ ਜਿਹਾ ਡਿਜ਼ਾਈਨ ਕੋਈ ਨਹੀਂ ਹੋਊਗਾ ਵੀ ਜਿਹੜਾ ਤੁਹਾਨੂੰ ਨਾ ਪਸੰਦ ਹੋਵੇ। ਕੱਲਾ ਕੱਲਾ ਡਿਜ਼ਾਈਨ ਸੋਚ ਸਮਝ ਕੇ ਬਣਵਾ ਰਹੇ ਹਾਂ ਆਪਾਂ ਤੁਹਾਡੇ ਲਈ। ਕੱਲਾ ਕੱਲਾ ਡਿਜ਼ਾਈਨ ਇੰਨਾ ਘੈਂਟ ਘੈਂਟ ਬਣਵਾ ਰਹੇ ਹਾਂ। ਕੁਝ ਡਿਜ਼ਾਈਨ ਤਾਂ ਇਹੋ ਜਿਹੇ ਨੇ ਵਿੱਚੋਂ ਕਿ ਇੰਨੇ ਹਿੱਟ ਜਾ ਰਹੇ ਨੇ ਕਿ ਵਾਰੀ ਨਹੀਂ ਮਿਲ ਰਹੀ ਵੀ ਕਿੰਨੇ ਬੁਕਿੰਗ ਕਰੀਏ, ਕਿੰਨੀ ਨਾ ਕਰੀਏ। ਅਨਲਿਮਟਿਡ ਬੁਕਿੰਗ ਹੋ ਰਹੀ ਆ। ਆਹ ਚੈੱਕ ਕਰੋ ਜੀ, ਆਹ ਵਾਲੇ ਡਿਜ਼ਾਈਨ ਦੀ ਅਨਲਿਮਟਿਡ ਬੁਕਿੰਗ ਹੈ, ਪਰ ਮੈਂਨੇ ਬੁਕਿੰਗ ਆਫ ਕਰਤੀ ਸੀਗੀ ਕਿਉਂਕਿ ਮੇਰੇ 20 ਸੂਟ ਆਣੇ ਸੀਗੇ, 20 ਸੂਟ ਮੈਂ ਕੋਰੀਅਰ ਕਰ ਚੁੱਕਿਆ। 20 ਤੋਂ ਵੱਧ ਮੈਂ ਬੁਕਿੰਗ ਨਹੀਂ ਕੀਤੀ ਕਿਉਂਕਿ ਕਸਟਮਰ ਦੀ ਕੰਟੀਨਿਊ ਬੁਕਿੰਗ ਹੋ ਰਹੀ ਸੀ। ਇਸ ਕਰਕੇ ਜਿੰਨੇ ਪੀਸ ਆਣੇ ਸੀਗੇ, ਓਨੇ ਆਪਾਂ ਕੋਰੀਅਰ ਕਰਤੇ। ਲੋ ਜੀ, ਫਾਈਨਲੀ ਫਿਰ 20 ਪੀਸ ਮੇਰੇ ਰੈਡੀ ਹੋ ਰਹੇ ਆ। ਫਿਲਹਾਲ ਮੇਰੇ ਕੋਲ ਇੱਕ ਸੈਂਪਲ ਦੇ ਤੌਰ ਤੇ ਮੈਂ ਤੁਹਾਨੂੰ ਦਿਖਾ ਰਿਹਾ। ਜਿਹੜਾ ਆਹ ਪੀਸ ਲੈ ਗਿਆ, ਉਸ ਤੋਂ ਬਾਅਦ ਤੁਹਾਡੀ ਪ੍ਰੀ ਬੁਕਿੰਗ ਸ਼ੁਰੂ ਹੋ ਜਾਏਗੀ। ਪ੍ਰੀ ਬੁਕਿੰਗ ਦਾ ਮਤਲਬ ਇਹ ਹੋਏਗਾ, ਜੇ ਤੁਸੀਂ ਬੁੱਕ ਕਰਵਾਉਂਦੇ ਹੋ, ਤੁਹਾਨੂੰ 15 ਤੋਂ 20 ਦਿਨ ਦੇ ਵਿੱਚ ਜਾਂ 25 ਦਿਨ ਦੇ ਵਿੱਚ ਤੁਹਾਨੂੰ ਪੀਸ ਮਿਲ ਜਾਣਾ। ਸੋ ਪੀਸ ਚੈੱਕ ਕਰੋ। ਸੋ ਬੁਕਿੰਗ ਆਪਣੀ ਜਲਦੀ ਜਲਦੀ ਕਰਵਾਇਓ। ਪੂਰਾ ਫਰੰਟ ਹੈਵੀ ਸੂਟ ਦਾ ਡਿਜ਼ਾਈਨ ਇਹੋ ਜਿਹਾ ਬਣਿਆ ਹੋਇਆ ਕਿ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਰੀਲ ਦੇਖ ਕੇ ਕਹਿ ਦੋ ਵੀ ਭਾਜੀ ਪੀਸ ਪਸੰਦ ਨਹੀਂ ਆਇਆ। ਕੋਈ ਕਲਾਇੰਟ ਨਹੀਂ ਕਹਿ ਸਕਦਾ ਇਹ ਗੱਲ। ਇੰਨਾ ਪਿਆਰਾ ਆਰਟੀਕਲ ਆ, ਸਾਰਾ ਸਾਰਾ ਹੈਂਡਵਰਕ। ਇਹ ਹੁੰਦੇ ਆ ਸਭ ਤੋਂ ਸੋਹਣੇ ਸੂਟ ਬਸ। ਮਤਲਬ ਕਿ ਜਿਹੜਾ ਇਹਨਾਂ ਨੂੰ ਕਿਹਾ ਜਾਂਦਾ ਕਿ ਸਭ ਤੋਂ ਘੈਂਟ ਆਰਟੀਕਲ ਇਹ ਹੁੰਦੇ ਆ। Amritsariya mal jain ਦੇ ਸਟੋਰ ਤੇ ਇੱਕ ਤੋਂ ਇੱਕ ਆਰਟੀਕਲ ਇਹੋ ਜਿਹੇ ਬਣ ਕੇ ਆ ਰਹੇ ਨੇ ਜਿਹੜੇ ਵਾਇਰਲ ਹੋਣਗੇ। ਇਹ ਡਿਜ਼ਾਈਨ ਟ੍ਰੈਂਡਿੰਗ ਚੱਲ ਰਹੇ ਨੇ ਮੇਰੇ ਆਲਰੇਡੀ। ਡਿਜ਼ਾਈਨ ਇੰਨਾ ਪਿਆਰਾ, ਪ੍ਰੋਪਰ ਬਾਟਮ ਤੇ ਕੰਮ, ਪੂਰਾ ਫਰੰਟ ਹੈਵੀ, ਪ੍ਰੋਪਰ ਬਾਜੂ ਤੇ ਕੰਮ, ਪਿਓਰ ਖਾਦੀ ਸਿਲਕ ਫੈਬਰਿਕ। ਆ ਚੈੱਕ ਕਰੋ, ਚੀਜ਼ ਦੇਖੋ ਕਿੰਨੀ ਪਿਆਰੀ ਬਣੀ ਹੋਈ ਹੈ। ਸੈਟਿੰਗ ਕਰ ਲੈਣ ਦੇ। ਆ ਚੈੱਕ ਕਰੋ ਇਸ ਦਾ ਦੁਪੱਟਾ, ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ, ਦੁਪੱਟੇ ਤੇ ਵਰਕ ਦੇਖੋ। ਮਤਲਬ ਕਿ ਕਾਰੀਗਰ ਨੇ ਯਾਰ ਕੀ ਚੀਜ਼ ਬਣਾਈ ਹੈ ਕਿ ਕਸਟਮਰ ਮਤਲਬ ਕਿ ਬਸ ਸੂਟ ਖੋਲਦੇ ਸਾਰ ਕਹਿੰਦਾ, "ਭਾਜੀ, ਸੂਟ ਸਾਨੂੰ ਪੈਕ ਕਰ ਦਿਓ," ਵੀ ਐ ਨਾ ਹੋਵੇ ਕਿਤੇ ਹੋਰ ਕਿਸੇ ਦੀ ਅੱਖ ਖੜ ਜਾਏ, ਅਗਲਾ ਕਹੇ ਸਾਨੂੰ ਦੇ ਦਿਓ। ਸੂਟ ਦੇਖੋ, ਇੰਨਾ ਪਿਆਰਾ ਪੀਸ ਹੈ। ਖਾਦੀ ਸਿਲਕ ਦਾ ਇੱਕ ਆਰਟੀਕਲ ਲੈ ਕੇ ਆਇਆ, ਬੁਟੀਕ ਪੀਸ ਰੈਡੀ ਕਰਵਾਇਆ, ਫੋਟੋ ਵਾਲਾ ਡਿਜ਼ਾਈਨ ਹੈ, ਮਾਡਲ ਤੇ ਪਾਇਆ ਹੋਇਆ ਦੇਖ ਲਓ। ਸਿੰਗਲ ਪੀਸ ਆਊਗਾ, ਵੈਡਿੰਗ ਵੇਅਰ ਸਪੈਸ਼ਲ ਆਈਟਮਾਂ ਇੱਕ ਤੋਂ ਇੱਕ ਆ ਰਹੀਆਂ ਨੇ ਆਪਣੇ ਕੋਲੋਂ। ਆ ਚੈੱਕ ਕਰੋ, single solo article, boutique piece ready ਕਰਵਾਇਆ। ਡਿਜ਼ਾਈਨਿੰਗ ਚੈੱਕ ਕਰੋ ਕਿੰਨੀ ਸ਼ਾਨਦਾਰ, ਡਿਜ਼ਾਈਨ ਬੜਾ ਕਲਾਸਿਕ ਬਣਾਇਆ ਹੋਇਆ। ਕੁਛ ਨਵੀਂ ਚੀਜ਼ ਜੇ ਲੈਣੀ ਹੈ ਨਾ, ਤਾਂ ਬਸ Amritsariya mal jain ਦੇ ਸਟੋਰ ਤੋਂ ਮਿਲੇਗੀ। ਸਾਰਾ ਹੈਂਡਵਰਕ, ਦਬਕੇ ਦਾ ਕੰਮ, ਪਰਲ ਦਾ ਕੰਮ, ਹਰ ਤਰ੍ਹਾਂ ਦਾ ਮਟੀਰੀਅਲ, ਪ੍ਰੋਪਰ ਬਾਜੂ ਤੇ ਕੰਮ ਆ ਰਿਹਾ। ਬੜਾ ਪਿਆਰਾ ਆਰਟੀਕਲ ਆ, ਸੋਲੋ ਆਰਟੀਕਲ ਰੈਡੀ ਕਰਵਾਇਆ, ਪ੍ਰੋਪਰ ਹੈਵੀ ਬਾਟਮ ਤੇ ਕੰਮ ਆ ਰਿਹਾ। ਸਿੰਗਲ ਕਲਰ ਹੈ, ਨਵਾਂ ਜਿਹਾ ਸ਼ੇਡ ਹੈ, ਮਤਲਬ ਕਿ ਯੂਨੀਕ ਜਿਹਾ ਕਲਰ ਹੈ ਔਰ ਪਿਓਰ ਔਰਗੈਂਜ਼ਾ ਦੁਪੱਟਾ ਆ ਰਿਹਾ। ਦੁਪੱਟੇ ਤੇ ਸਾਰਾ ਫੋਰ ਸਾਈਡ ਵਰਕ ਆ ਰਿਹਾ। ਸਿੰਗਲ ਪੀਸ ਰੈਡੀ ਹੋ ਕੇ ਆਇਆ, ਬੁਟੀਕ ਪੀਸ ਰੈਡੀ ਕਰਵਾਇਆ ਸਿੰਗਲ। ਬੜਾ ਪਿਆਰਾ ਐਲੀਗੈਂਟ ਦਾ ਪੀਸ ਹੈ। ਰੇਟ ਆ ਰਿਹਾ 11,100 ਰੁਪਏ ਜੀ। ਆਹ ਸੂਟ ਉਹਨਾਂ ਲਈ ਹੈ ਜਿਨ੍ਹਾਂ ਨੇ ਵੈਡਿੰਗ ਸੂਟ ਪਾਣਾ ਹੈ, ਚਾਹੇ ਹੁਣ ਮਦਰ ਹੈ, ਚਾਹੇ ਮੁੰਡੇ ਦੀ ਮੰਮੀ ਹੈ। ਸਪੋਜ਼ ਕਰੋ ਮੁੰਡੇ ਦੀ ਮੰਮੀ ਨੇ ਹੱਥ ਭਰੇ ਵਾਲਾ ਸੂਟ ਪਾਣਾ ਹੈ, ਜਾਂ ਭੈਣ ਨੇ ਪਾਣਾ ਸੂਟ, ਜਾਂ ਭਾਬੀ ਨੇ ਪਾਣਾ, ਚਾਹੇ ਕਿਸੇ ਨੇ ਵੀ ਪਾਣਾ, ਜਿਨ੍ਹਾਂ ਨੇ ਪਿੰਕ ਕਲਰ ਦਾ ਸੂਟ ਲੈਣਾ, ਸਪੈਸ਼ਲ ਬੇਬੀ ਪਿੰਕ ਕਲਰ ਦਾ ਮੈਂ ਆਰਟੀਕਲ ਰੈਡੀ ਕਰਵਾਇਆ। ਫੁੱਲ ਪਿਓਰ ਦਬਕੇ ਵਰਕ ਦਾ ਇਹ ਆਰਟੀਕਲ ਰੈਡੀ ਹੋਇਆ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਤੇ। ਪਹਿਲਾਂ ਮੈਂ ਲਾਈਨਿੰਗ ਦਾ ਸਟੱਫ ਨੀਚੇ ਓਪਨ ਕਰ ਰਿਹਾ ਤਾਂ ਕਿ ਤੁਹਾਨੂੰ ਪ੍ਰੋਪਰ ਕਲਰ ਦਾ ਪਤਾ ਲੱਗੇ। 5 ਮੀਟਰ ਫੈਬਰਿਕ ਆ ਰਿਹਾ, ਲਾਈਨਿੰਗ ਦਾ ਕੱਪੜਾ ਨਾਲ ਹੈ। ਸੋ ਪਿਓਰ ਕਰੇਪ ਫੈਬਰਿਕ ਆ ਰਿਹਾ। ਜਿਹੜੀ ਬਾਟਮ ਆਏਗੀ ਉਹ ਪਿਓਰ ਕਰੇਪ ਦੀ, ਲਾਈਨਿੰਗ ਵੀ ਪਿਓਰ ਕਰੇਪ ਦੀ। ਔਰ ਚੈੱਕ ਕਰੋ ਹੁਣ ਸ਼ਰਟ, ਸ਼ਰਟ ਤੇ ਸਾਰਾ ਦਬਕੇ ਦਾ ਕੰਮ, ਸੋਲੋ ਪੀਸ ਰੈਡੀ ਕਰਵਾਇਆ, ਬੁਟੀਕ ਪੀਸ। ਆ ਚੈੱਕ ਕਰੋ, ਆ ਆ ਰਹੀ ਹੈ ਇਹਦੀ ਸ਼ਰਟ। ਸ਼ਰਟ ਬਹੁਤ ਸੋਹਣੀ ਬਣੀ ਹੋਈ ਹੈ।
ਸ਼ਰਟ ਬਹੁਤ ਸੋਹਣੀ ਬਣੀ ਹੋਈ ਹੈ, ਅਲਟੀਮੇਟ ਸ਼ਰਟ ਹੈ, ਪ੍ਰੋਪਰ ਹੈਵੀ ਬਾਜੂ ਤੇ ਕੰਮ ਹੈ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ ਰੈਡੀ ਹੋਇਆ। ਸੋ ਪੀਸ ਬਹੁਤ ਸੋਹਣਾ ਬਣਾ ਹੋਇਆ। ਆ ਦੇਖੋ, ਪ੍ਰੋਪਰ ਬਾਜੂ ਤੇ ਕੰਮ ਆ ਰਿਹਾ, ਸਾਰਾ ਦਬਕੇ ਦਾ ਕੰਮ ਹੈ। ਆ ਆ ਰਿਹਾ ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ, ਸਿੰਗਲ ਪੀਸ ਬਣ ਕੇ ਆਇਆ, ਬੜਾ ਪਿਆਰਾ ਆਰਟੀਕਲ ਹੈ। ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ ਆ ਰਿਹਾ, ਫੋਰ ਸਾਈਡ ਦੁਪੱਟਾ ਹੈ। ਜਿਹੜਾ ਪ੍ਰਾਈਸ ਇਸ ਦਾ ਆ ਰਿਹਾ, ਪ੍ਰਾਈਸ ਕਰੀਮ ਕਲਰ ਵਿੱਚ ਸੋਲੋ ਬੁਟੀਕ ਪੀਸ ਲੈ ਕੇ ਆਇਆ ਜੀ, ਸਿੰਗਲ ਆਰਟੀਕਲ ਬਣ ਕੇ ਆਇਆ ਸੋਲੋ ਕਲਰ ਦੇ ਵਿੱਚ। ਦੋ ਪੀਸ ਆਏ ਆ, ਦੋਨੋਂ ਪੀਸ ਬੜੇ ਸੋਹਣੇ ਆ, ਪੀਸ ਬੜਾ ਪਿਆਰਾ ਬਣਾਇਆ। ਆ ਚੈੱਕ ਕਰੋ ਇਸ ਦਾ ਫਰੰਟ ਨੈਕ, ਫਰੰਟ ਨੈਕ ਤੇ ਸਾਰਾ handwork, totally handwork, length ਜਿੰਨੀ ਮਰਜ਼ੀ ਰੱਖ ਲਓ, ਪ੍ਰੋਪਰ ਬਾਜੂ ਤੇ ਕੰਮ, ਫੈਬਰਿਕ ਬਿਲਕੁਲ ਨਵਾਂ ਜਿਹਾ ਫੈਬਰਿਕ ਹੈ। ਆ ਇਸ ਦਾ ਬੈਕ ਨੈਕ ਆਊਗਾ, ਬੈਕ ਤੇ ਵੀ ਨੈਕ ਬਣੇਗਾ, ਫਰੰਟ ਤੇ ਵੀ ਨੈਕ ਬਣੇਗਾ। ਬੈਕ ਨੈਕ ਬਣਿਆ ਹੋਇਆ ਬੜਾ ਪਿਆਰਾ। ਆ ਦੇਖੋ, ਆ ਬੈਕ ਨੈਕ ਆਊਗਾ, ਚਾਹੇ ਤੁਸੀਂ ਫਰੰਟ ਆ ਵੀ ਰੱਖ ਸਕਦੇ ਹੋ, ਬੈਕ ਉਹ ਵੀ ਰੱਖ ਸਕਦੇ ਹੋ। ਵੈਸੇ ਫਰੰਟ ਆ ਦਿੱਤਾ ਹੋਇਆ ਇਹਦਾ, ਆਹ ਵਾਲਾ ਫਰੰਟ ਆਊਗਾ, ਫਰੰਟ ਆਹ ਵਾਲਾ ਆਏਗਾ। ਔਰ ਆਹ ਆ ਰਹੀ ਹੈ ਇਸ ਦੀ ਬਾਟਮ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ। ਔਰ ਆਹ ਆ ਰਿਹਾ ਇਸ ਦਾ ਦੁਪੱਟਾ, ਸੋਲੋ ਕਲਰ ਬਣ ਕੇ ਆਇਆ, ਸਿੰਗਲ ਪੀਸ ਬਣ ਕੇ ਆਇਆ, ਬੜਾ ਪਿਆਰਾ ਸ਼ੇਡ ਆ, ਫਾਰਮ ਸ਼ੇਡ ਆ, ਬੂਟੀ ਵਰਕ ਆ ਰਿਹਾ ਦੁਪੱਟੇ ਤੇ, ਹੈਂਡ ਵਰਕ ਕਰਾਇਆ ਦੁਪੱਟੇ 'ਚ ਵੀ। ਸੋ ਬੜਾ ਪਿਆਰਾ ਪੀਸ ਹੈ, ਸਿੰਗਲ ਪੀਸ ਬਣ ਕੇ ਆਇਆ, 6100 ਰੁਪਏ ਦਾ ਪ੍ਰਾਈਸ ਹੈ। ਇਹੋ ਜਿਹਾ ਕਲਰ ਕੰਬੀਨੇਸ਼ਨ ਦਿਖਾਉਣ ਜਾ ਰਿਹਾ ਤੁਹਾਨੂੰ ਕਿ ਕਲਰ ਕੰਟਰਾਸਟ ਬਹੁਤ ਸੋਹਣਾ ਬਣ ਕੇ ਆਇਆ, ਨਵਾਂ ਕੰਬੀਨੇਸ਼ਨ। ਹਰ ਕਸਟਮਰ ਸਰਚ ਕਰਦਾ ਕਿ ਨਵਾਂ ਕਲਰ ਚਾਹੀਦਾ, ਨਵਾਂ ਕੰਟਰਾਸਟ ਚਾਹੀਦਾ। ਆ ਚੈੱਕ ਕਰੋ, ਨਵਾਂ ਕਲਰ, ਨਵਾਂ ਕੰਬੀਨੇਸ਼ਨ ਔਰ ਪ੍ਰੋਪਰ ਬੁਟੀਕ ਪੀਸ ਲੈ ਕੇ ਆਇਆ ਜੀ, ਪਿਓਰ ਜਰਾਫ ਸਿਲਕ ਦੇ ਵਿੱਚ। ਸ਼ੋਰਟ ਸ਼ਰਟ ਨਾਲ ਆਊਗਾ ਇਹ, ਜ਼ਿਆਦਾ ਲੌਂਗ ਸ਼ਰਟ ਨਹੀਂ ਆਏਗੀ, ਸ਼ੋਰਟ ਸ਼ਰਟ। ਬੜਾ ਪਿਆਰਾ ਆਰਟੀਕਲ, ਅਲਟੀਮੇਟ ਗਜਬ ਸੂਟ ਬਣਿਆ ਹੋਇਆ, ਗਜਬ। ਔਰ ਆ ਆ ਰਹੀ ਹੈ ਇਸ ਦੀ ਬਾਟਮ, ਪਿਓਰ ਮਤਲਬ ਕਿ ਨਵਾਂ ਜਿਹਾ ਫੈਬਰਿਕ ਹੈ, ਪਿਓਰ ਜਰਾਫ ਸ਼ਿਮਰ ਦੀ ਬਾਟਮ ਆ ਰਹੀ ਹੈ। ਸ਼ਰਟ ਬਹੁਤ ਸੋਹਣੀ ਹੈ, ਸਾਰਾ ਹੈਂਡਵਰਕ ਹੈ ਔਰ ਜਿਸ ਪ੍ਰਾਈਸ 'ਚ ਤੁਹਾਨੂੰ ਸੂਟ ਦਊਂਗਾ, ਤੁਸੀਂ ਰੇਟ ਸੁਣ ਕੇ ਹੈਰਾਨ ਹੋ ਜਾਓਗੇ। ਹਜੇ ਫਿਲਹਾਲ ਦੋ ਪੀਸ ਬਣ ਕੇ ਆਏ। ਦੁਪੱਟਾ ਆਪਾਂ ਸਿੰਪਲ ਹੀ ਰਖਵਾਇਆ, ਗੋਟਾ ਪੱਤੀ ਲੈਸ ਵਰਕ ਦਾ ਕੰਮ ਹੈ। ਸੋ ਪੀਸ ਪੂਰਾ ਹੈਵੀ ਬਣਾ ਹੋਇਆ, ਪ੍ਰੋਪਰ ਬੁਟੀਕ ਪੀਸ ਹੈ। ਰੋਮ, ਇੱਕ ਵਾਰੀ ਕਲੋਜ਼ ਅਪ ਤੋਂ ਦਿਖਾ ਪੀਸ, ਬੜਾ ਸ਼ਾਨਦਾਰ ਪੀਸ ਬਣਾ ਹੋਇਆ। ਸੋ ਰੇਟ ਸੁਣ ਲਓ ਕੀ ਆ ਰਿਹਾ ਜੀ, ਸਿੰਗਲ ਪੀਸ ਬਣ ਕੇ ਆਇਆ, ਬੁਟੀਕ ਪੀਸ, ਫਿਲਹਾਲ ਦੋ ਪੀਸ ਆਏ ਆ, ਬਾਅਦ ਤੁਹਾਨੂੰ ਪ੍ਰੀ ਬੁਕਿੰਗ ਤੇ ਮਿਲੇਗਾ 6400 ਰੁਪਏ ਦਾ। ਲਓ ਜੀ, ਆਹ ਵਾਲੀ ਅਨਾਰਕਲੀ ਮੈਨੇ ਗ੍ਰੀਨ ਸ਼ੇਡ ਦੇ ਵਿੱਚ ਔਨ ਡਿਮਾਂਡ ਤੇ, ਕਸਟਮਰ ਦੀ ਡਿਮਾਂਡ ਤੇ ਰੈਡੀ ਕਰਵਾਈ ਹੈ। ਪਹਿਲਾਂ ਮੇਰੇ ਕੋਲ ਦੋ ਸ਼ੇਡ ਆਏ ਸੀ, ਲਵੈਂਡਰ ਤੇ ਇੱਕ ਆਇਆ ਸੀਗਾ ਦਾਲਚੀਨੀ ਕਲਰ। ਲੋ ਜੀ, ਮੈਨੇ ਸੋਲੋ ਕਲਰ ਦੇ ਵਿੱਚ ਰੈਡੀ ਕਰਵਾਈ ਹੈ ਗ੍ਰੀਨ ਸ਼ੇਡ ਦੇ ਵਿੱਚ, ਕਸਟਮਰ ਦੀ ਔਨ ਡਿਮਾਂਡ ਤੇ ਦੋ ਪੀਸ ਮੈਂ ਰੈਡੀ ਕਰਵਾਏ ਆ। ਇੱਕ ਮੈਂ ਆਪਣੇ ਲਈ, ਯਾਨੀ ਕਿ ਤੁਹਾਡੇ ਲਈ, ਇੱਕ ਮੈਂ ਉਹਨਾਂ ਦੀ ਡਿਮਾਂਡ ਤੇ ਉਹਨਾਂ ਦਾ ਸ਼ੇਡ ਰੈਡੀ ਕਰਵਾਇਆ। ਸੋ ਆਹ ਚੈੱਕ ਕਰੋ, ਅਨਾਰਕਲੀ ਬਹੁਤ ਸੋਹਣੀ ਬਣ ਕੇ ਆਈ ਹੈ। ਲੋ ਜੀ, ਅਨਾਰਕਲੀ ਦਾ ਸਾਰਾ ਹੈਂਡ ਵਰਕ ਕਰਿਆ ਹੋਇਆ, ਫਲੇਅਰ ਚੈੱਕ ਕਰੋ, ਪੂਰਾ ਹੈਵੀ ਫਲੇਅਰ ਹੈ, ਟੋਟਲੀ ਹੈਂਡ ਵਰਕ। ਫਰੰਟ back ਤੇ, ਬੈਕ ਤੇ ਇਦਾਂ ਡਿਜ਼ਾਈਨਿੰਗ ਆਏਗੀ, ਫਰੰਟ ਤੇ ਸਾਰਾ ਹੈਂਡ ਵਰਕ ਆ ਗਿਆ ਪੂਰਾ ਹੈਵੀ, ਬੈਕ ਤੇ ਸਟ੍ਰਾਈਪਸ ਬਣੀਆਂ ਹੋਈਆਂ ਨੇ ਇਦਾਂ। ਨੈਕ ਲਾਈਨ ਬਹੁਤ ਸ਼ਾਨਦਾਰ ਕੰਮ ਕਰਿਆ ਹੋਇਆ, ਪ੍ਰੋਪਰ ਬਾਜੂ ਤੇ ਹੈਵੀ ਕੰਮ ਆਏਗਾ। ਅਨਾਰਕਲੀ ਬੜੀ ਪਿਆਰੀ ਬਣ ਕੇ ਆਈ ਆ। ਦੇਖੋ, ਆਹ ਆ ਰਿਹਾ ਇਸ ਦਾ ਸਲੀਵਸ ਵਰਕ, Beautiful Anarkali, ready to wear ਹੈ ਜੀ, ਕੱਲੀ ਫਿਟਿੰਗ ਵਗੈਰਾ ਹੋਣੀ ਹੈ। ਜਿਹੜੀ ਇਸ ਦੀ ਬਾਟਮ ਹੈ, ਉਹ ਤੁਸੀਂ ਚੁਆਇਸ ਦੇ ਅਕੋਰਡਿੰਗ ਜਿੱਦਾਂ ਮਰਜ਼ੀ ਬਣਵਾ ਸਕਦੇ ਹੋ, ਚਾਹੇ ਸਲਵਾਰ, ਚਾਹੇ ਪਲਾਜ਼ੋ, ਜਿੱਦਾਂ ਮਰਜ਼ੀ ਕਨਸੈਪਟ, ਕਿਉਂਕਿ ਅਸੀਂ ਇਹ ਰੈਡੀਮੇਡ ਨਹੀਂ ਕਰਵਾਇਆ ਬਾਟਮ, ਕਿਉਂਕਿ ਕਸਟਮਰ ਡਿਮਾਂਡ ਹੁੰਦੀ ਹੈ, ਜਾਂ ਬਾਟਮ ਬਣਵਾ ਲੈਂਦੇ ਆ, ਸਲਵਾਰ ਬਣਵਾ ਲੈਂਦੇ ਆ, ਚਾਹੇ ਪਲਾਜ਼ੋ ਬਣਾ ਲੈਂਦੇ ਆ। ਆਹ ਚੈੱਕ ਕਰੋ ਦੁਪੱਟਾ, ਸ਼ਿਮਰ ਦਾ ਦੁਪੱਟਾ ਆ ਰਿਹਾ, ਪਿਓਰ ਸ਼ਿਮਰ ਚ ਅਨਾਰਕਲੀ ਆਊਗੀ, ਬਾਸਕਟ ਸ਼ਿਮਰ ਦੀ ਅਨਾਰਕਲੀ ਹੈ, ਫੋਰ ਸਾਈਡ ਪੂਰਾ ਹੈਵੀ ਦੁਪੱਟਾ। ਜਿਹੜਾ ਇਸ ਦਾ ਪ੍ਰਾਈਸ ਹੈ, ਉਹ ਤੁਹਾਨੂੰ ਮੈਂਸ਼ਨ ਹੋ ਜਾਏਗਾ, WhatsApp ਕਰ ਦਿਓ ਚਾਹੇ ਇੰਸਟਾ ਕਰ ਦਿਓ। ਬੜਾ ਪਿਆਰਾ ਪੀਸ ਬਣ ਕੇ ਆਇਆ। ਔਰ ਗਾਬਾਡੈਨ ਸਿਲਕ ਦਾ ਮੈਂ ਆਰਟੀਕਲ ਲੈ ਕੇ ਆਇਆ ਜੀ। ਇਸ ਤੋਂ ਉੱਪਰ ਕੱਪੜਾ ਨਾ ਅੱਜ ਤੱਕ ਕਦੇ ਬਣਿਆ, ਨਾ ਕਦੇ ਬਣੇਗਾ। ਮੈਂ ਹਰ ਵੀਡੀਓ ਦੇ ਵਿੱਚ ਜਦੋਂ ਇਹ ਫੈਬਰਿਕ ਦੀ ਰੀਲ ਬਣਾਉਣਾ ਨਾ, ਇਸ ਫੈਬਰਿਕ ਦੇ ਵਿੱਚ ਕੋਈ ਵੀ ਆਰਟੀਕਲ ਆਂਦਾ, ਮੈਂ ਆਹ ਗੱਲ ਜ਼ਰੂਰ ਕਹਿਣਾ ਵੀ ਇਸ ਤੋਂ ਉੱਪਰ ਕੱਪੜਾ ਕੋਈ ਨਹੀਂ ਬਣ ਸਕਦਾ। ਇਹ ਸੱਚਾਈ ਹੈ। ਇਸ ਤੋਂ ਉੱਪਰ ਨਾ ਅੱਜ ਤੱਕ ਕੱਪੜਾ ਕੋਈ ਆਇਆ, ਨਾ ਕਦੇ ਆਣਾ। ਦੋ ਪੀਸ ਆਏ ਆ ਕ੍ਰਾਸ ਦੇ ਵਿੱਚ, ਦੋ ਆਏ ਆ ਸਿੰਗਲ ਦੇ ਵਿੱਚ। ਆਹ ਚੈੱਕ ਕਰੋ, ਪਿਓਰ ਗਾਬਰਡਨ ਸਿਲਕ ਦਾ ਇਹ ਆਰਟੀਕਲ ਹੈ। ਅੰਟੀਕ ਦਬਕੇ ਦਾ ਕੰਮ ਹੈ ਸਾਰਾ, ਸਾਰਾ ਅੰਟੀਕ ਵਰਕ ਹੈ ਇਹ। ਆਹ ਚੈੱਕ ਕਰੋ, ਬਿਊਟੀਫੁਲ ਨੈਕ ਲਾਈਨ, ਸਾਰਾ ਹੈਂਡ ਵਰਕ, ਟੋਟਲੀ ਪ੍ਰੋਪਰ ਬੂਟੀ ਵਰਕ, ਪ੍ਰੋਪਰ ਬਾਜੂ ਤੇ ਕੰਮ, ਲੈਂਥ ਜਿੰਨੀ ਮਰਜ਼ੀ ਰੱਖੋ। ਆ ਆ ਰਿਹਾ ਇਸ ਦਾ ਸਲੀਵਸ ਤੇ, ਬਾਟਮ ਤੇ ਕੰਮ, ਸਲਵਾਰ ਦੇ ਪੌਂਚੇ ਤੇ ਕੰਮ। ਬੜਾ ਪਿਆਰਾ ਆਰਟੀਕਲ ਹੈ। ਔਰ ਆ ਆ ਰਿਹਾ ਇਸ ਦਾ 35 ਗ੍ਰਾਮ ਔਰਗੈਂਜ਼ਾ ਦੁਪੱਟਾ, ਸਾਰਾ ਅੰਟੀਕ ਵਰਕ ਦੇ ਵਿੱਚ, ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ ਆ ਰਿਹਾ। ਆ ਆਏਗਾ ਜੀ ਅੰਟੀਕ ਵਰਕ। ਇਹਦੇ ਸ਼ੇਡ ਚੈੱਕ ਕਰ ਲਓ, ਇੱਕ ਰਾਇਲ ਬਲੂ ਕਲਰ ਆਊਗਾ ਜੀ ਇਸ ਚ। ਫੁੱਲ ਪਿਓਰ 35 ਗ੍ਰਾਮ ਔਰਗੈਂਜ਼ਾ ਦੁਪੱਟਾ। ਦੋ ਕਲਰ ਆਣਗੇ ਕ੍ਰਾਸ ਦੇ ਵਿੱਚ, ਗਾਜਰੀ ਕਲਰ, ਇੱਕ ਆਏਗਾ ਆਹ ਵਾਲਾ ਪਾਕਿਸਤਾਨੀ ਗ੍ਰੀਨ ਸ਼ੇਡ। ਚਾਰ ਰੰਗ ਨੇ, ਕੋਈ ਵੀ ਕਲਰ ਬਾਏ ਕਰ ਲਓ। ਜਿਹੜਾ ਇਸ ਦਾ ਪ੍ਰਾਈਸ ਆ ਰਿਹਾ 9300। ਦਬਕੇ ਵਰਕ ਦਾ ਡਿਜ਼ਾਈਨਰ ਆਰਟੀਕਲ ਚੈੱਕ ਕਰੋ ਜੀ, ਤਿੰਨ ਸ਼ੇਡ ਬਣਵਾਇਆ, ਡਾਰਕ ਚਾਰਟ, ਬੜਾ ਸੋਹਣਾ ਆਰਟੀਕਲ ਹੈ। ਪਿਓਰ ਖਾਦੀ ਸਿਲਕ ਦਾ ਇਹ ਆਰਟੀਕਲ ਆ ਰਿਹਾ, ਚਨੂਨ ਦਾ ਫੋਰ ਸਾਈਡ ਦੁਪੱਟਾ, ਬਹੁਤ ਸੋਹਣਾ ਪੀਸ ਬਣ ਕੇ ਆਇਆ। ਚੈੱਕ ਕਰੋ, ਪ੍ਰੋਪਰ ਬੁਟੀਕ ਪੀਸ, ਸਾਰਾ ਦਬਕੇ ਦਾ ਕੰਮ, ਹੋਰ ਕੋਈ ਵਰਕ ਨਹੀਂ, ਦਬਕੇ ਦਾ ਕੰਮ ਵਿਦ ਪਰਲ ਵਰਕ। ਬੜਾ ਪਿਆਰਾ ਆਰਟੀਕਲ ਹੈ। ਔਰੇਂਜ ਸ਼ੇਡ, ਔਰੇਂਜ ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਸੋ ਤਿੰਨੇ ਰੰਗ ਬਹੁਤ ਸੋਹਣੇ ਆ, ਕੋਈ ਵੀ ਕਲਰ ਤੁਸੀਂ ਬਾਏ ਕਰ ਲਿਓ, ਡਿਜ਼ਾਈਨ ਚੈੱਕ ਕਰ ਲਓ। ਪਿਓਰ ਖਾਦੀ ਸਿਲਕ ਦਾ ਲਾਜਵਾਬ ਆਰਟੀਕਲ ਆ, ਸਾਰਾ ਸਾਰਾ ਦਬਕੇ ਦਾ ਕੰਮ, ਬੁਟੀਕ ਪੀਸ ਬਣਿਆ ਹੋਇਆ ਜੀ। ਆ ਚੈੱਕ ਕਰੋ ਆਰਟੀਕਲ, ਪੂਰਾ ਫਰੰਟ ਹੈਵੀ, ਸਾਰਾ ਦਬਕੇ ਦਾ ਕੰਮ, ਪ੍ਰੋਪਰ ਹੈਵੀ ਬਾਜੂ ਤੇ ਕੰਮ। ਜਿਹੜਾ ਫੈਬਰਿਕ ਹੈ, ਪਿਓਰ ਖਾਦੀ ਸਿਲਕ ਫੈਬਰਿਕ ਹੈ। ਇਹਦੀ ਜਿਹੜੀ ਲੁੱਕ ਹੈ ਨਾ, ਗਾਵੜਨ ਸਿਲਕ ਵਰਗੀ ਹੈ। ਬਾਟਮ ਤੇ ਵੀ ਕੰਮ ਹੈ, ਸਲਵਾਰ ਦੇ ਪੌਂਚੇ ਤੇ ਕੰਮ ਆਏਗਾ, ਚਾਹੇ ਤੁਸੀਂ ਸਲਵਾਰ ਬਣਾਓ। ਲੈਂਥ ਵੀ ਨਾ ਜ਼ਿਆਦਾ ਲੌਂਗ ਹੈ, ਨਾ ਜ਼ਿਆਦਾ ਸ਼ਾਰਟ ਹੈ। ਪੀਸ ਬਹੁਤ ਸੋਹਣਾ ਹੈ। ਦੁਪੱਟਾ ਚਨੂਨ ਦਾ ਆ ਰਿਹਾ, ਦੁਪੱਟਾ ਆ ਰਿਹਾ ਚਨੂਨ ਦਾ, ਦੁਪੱਟੇ ਤੇ ਸਾਰਾ ਫੋਰ ਸਾਈਡ ਵਰਕ। ਦੁਪੱਟਾ ਦਾ ਪਣਾ ਹੀ ਬਹੁਤ ਹੈ, 44 ਇੰਚ ਦਾ ਪਣਾ ਹੈ ਇਹਦਾ ਦੁਪੱਟੇ ਦਾ, ਪੂਰਾ ਫੋਰ ਸਾਈਡ ਵਰਕ ਆ ਰਿਹਾ ਦੁਪੱਟੇ। ਸ਼ੇਡ ਚੈੱਕ ਕਰ ਲਓ, ਇੱਕ ਆ ਰਿਹਾ ਜੀ ਬੋਟਲ ਗ੍ਰੀਨ, ਪਾਕਿਸਤਾਨੀ ਮੂੰਗੀਆ ਕਲਰ, ਬੋਟਲ ਗ੍ਰੀਨ ਸ਼ੇਡ। ਇੱਕ ਆ ਰਿਹਾ ਜੀ ਇਸ ਔਰੇਂਜ ਸ਼ੇਡ, ਆ ਔਰੇਂਜ ਕਲਰ ਬਹੁਤ ਸੋਹਣਾ ਸ਼ੇਡ। ਕੋਈ ਵੀ ਕਲਰ ਬਾਈ ਕਰ ਲਓ। ਇਹਦਾ ਪ੍ਰਾਈਸ ਸੁਣ ਲਓ ਕੀ ਆ ਰਿਹਾ। ਪ੍ਰਾਈਸ ਇਸ ਦਾ ਆ ਰਿਹਾ ਜੀ 13,400। ਔਰ ਔਰਗੈਂਜ਼ਾ ਦਾ ਡਬਲ ਸ਼ੇਡ ਦਾ ਇੱਕ ਹੋਰ ਆਰਟੀਕਲ ਲਾਂਚ ਕਰਨ ਜਾ ਰਿਹਾ ਜੀ ਮੈਂ ਨਵਾਂ, ਬਿਲਕੁਲ ਬਹੁਤ ਸੋਹਣਾ ਡਿਜ਼ਾਈਨ ਹੈ। ਡਬਲ ਸ਼ੇਡ ਦਾ ਇਹ ਆਰਟੀਕਲ ਹੈ, ਪੀਸ ਸਿੰਗਲ ਬਣ ਕੇ ਆਇਆ, ਬੁਟੀਕ ਪੀਸ, ਬਾਅਦ 'ਚ ਤੁਹਾਨੂੰ ਪ੍ਰੀ ਬੁਕਿੰਗ ਤੇ ਮਿਲੂਗਾ। ਪੀਸ ਦੀ ਲੁੱਕ ਚੈੱਕ ਕਰ ਲਓ ਜੀ, ਬਹੁਤ ਹੀ ਪਿਆਰਾ ਆਰਟੀਕਲ ਹੈ। Pure organza beautiful designer suit, double shade ਦਾ ਇਹ ਆਰਟੀਕਲ ਆ ਰਿਹਾ, ਸਾਰਾ ਸਾਰਾ ਹੈਂਡ ਵਰਕ ਹੈ।
ਯੂਨੀਕ ਆਰਟੀਕਲ ਬਣਿਆ ਹੋਇਆ, ਬੜਾ ਪਿਆਰਾ, ਕੰਮ ਬਹੁਤ ਸੋਹਣਾ ਇਹਦਾ। ਸਾਰਾ ਹੈਂਡਵਰਕ, ਪ੍ਰੋਪਰ ਬਾਜੂ ਤੇ ਕੰਮ ਆ ਰਿਹਾ, ਪ੍ਰੋਪਰ ਬਾਟਮ ਤੇ ਕੰਮ ਆ ਰਿਹਾ। ਪਿਓਰ ਵਿਸਕੋਸ ਔਰਗੈਂਜ਼ਾ ਦੁਪੱਟਾ ਆ ਰਿਹਾ ਡਬਲ ਸ਼ੇਡ ਦਾ, ਸਿੰਗਲ ਪੀਸ ਬਣ ਕੇ ਆਇਆ। ਪ੍ਰਾਈਸ ਸੁਣ ਲਓ ਕੀ ਆ ਰਿਹਾ, ਵੀਡੀਓ ਦੇ ਵਿੱਚ ਹੀ ਪ੍ਰਾਈਸ ਮੈਂਸ਼ਨ ਕਰੂੰਗਾ। ਸੋ ਜਿਹੜਾ ਪ੍ਰਾਈਸ ਇਸ ਦਾ ਆ ਰਿਹਾ ਜੀ 8850, 8850 ਰੁਪਏ। ਜਲਦੀ ਤੋਂ ਜਲਦੀ ਬਾਏ ਕਰ ਲਓ, ਪੀਸ ਲਾਜਵਾਬ ਬਣ ਕੇ ਆਇਆ। ਆਹ ਪੀਸ ਤੁਹਾਨੂੰ ਜਸਟ ਮੈਂ 30 ਸੈਕਿੰਡ ਦੀ ਰੀਲ ਦੇ ਵਿੱਚ ਹੀ ਦਿਖਾ ਦੂੰਗਾ। ਪੀਸ ਬਹੁਤ ਸੋਹਣਾ ਬਣ ਕੇ ਆਇਆ। ਨੈਕ ਤੇ ਸਾਰਾ ਹੈਂਡ, ਨੈਕ ਦਿਖਾ ਰਹਾ ਮੈਂ ਪਹਿਲਾਂ। ਪਿਓਰ ਸਾਟਨ ਸਿਲਕ ਦਾ ਪੀਸ ਹੈ। ਨੈਕ ਲਾਈਨ ਬਹੁਤ ਸੋਹਣਾ ਬਣਾਇਆ, ਨੈਕ ਤੇ ਬਹੁਤ ਸੋਹਣਾ ਕੰਮ ਆ ਰਿਹਾ, ਸਾਰਾ ਹੈਂਡ ਵਰਕ ਆ ਰਿਹਾ ਟੋਟਲੀ। ਬਾਟਮ ਤੇ ਕੰਮ ਆ ਰਿਹਾ, ਬਾਜੂ ਤੇ ਕੰਮ ਆ ਰਿਹਾ। ਆ ਆ ਰਿਹਾ ਇਸ ਦਾ ਡਿਜ਼ਾਈਨਰ ਦੁਪੱਟਾ, ਕ੍ਰਸ਼ ਔਰਗੈਂਜ਼ਾ ਦੁਪੱਟਾ। ਦੁਪੱਟੇ ਤੇ ਸਾਰਾ ਡਿਜੀਟਲ ਪਲੱਸ ਸਾਰਾ ਹੈਂਡ ਵਰਕ। ਸਿੰਗਲ ਪੀਸ ਬਣ ਕੇ ਆਇਆ। ਰੇਟ ਸੁਣ ਲਓ ਕੀ ਆ ਰਿਹਾ। ਬਿਊਟੀਫੁਲ ਆਰਟੀਕਲ ਹੈ। ਪ੍ਰਾਈਸ ਆ ਰਿਹਾ ਜੀ ਸਿਰਫ 7650, 7650 ਰੁਪਏ। ਪਿਓਰ ਗਾਬਾਡੇਨ ਸਿਲਕ ਦਾ ਮੈਂ ਆਰਟੀਕਲ ਬੁਟੀਕ ਪੀਸ ਲੈ ਕੇ ਆਇਆ ਤੁਹਾਡੇ ਵਾਸਤੇ। ਕ੍ਰਾਸ ਕਲਰ ਦੇ ਵਿੱਚ ਆਇਆ, ਬੜਾ ਪਿਆਰਾ ਪੀਸ ਹੈ। ਪਿਓਰ ਗਾਬਾਡੇਨ ਸਿਲਕ ਦੀ ਸ਼ਰਟ ਹੈ, ਉੱਪਰ ਸਾਰੀ ਵੀਵਿੰਗ ਕਰੀ ਹੋਈ ਹੈ, ਬਨਾਰਸੀ ਵੀਵਿੰਗ ਪਲੱਸ ਸਾਰਾ ਪੈਚ ਵਰਕ ਦਾ ਕੰਮ ਹੈ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ। ਜਿਨ੍ਹਾਂ ਨੂੰ ਪਿਓਰ ਦਾ ਪੀਸ ਚਾਹੀਦਾ, ਸਿੰਗਲ ਪੀਸ ਬਣ ਕੇ ਆਇਆ, ਫੁੱਲ ਪਿਓਰ ਦਾ ਪੀਸ ਹੈ ਇਹ। ਪਿਓਰ ਗਾਬਾਡੇਨ ਸਿਲਕ ਦੀ ਸ਼ਰਟ ਆ ਰਹੀ ਹੈ ਬਨਾਰਸੀ ਵੀਵਿੰਗ ਦੇ ਵਿੱਚ। ਨੈਕ ਲਾਈਨ ਦੇਖੋ ਕਿੰਨਾ ਪਿਆਰਾ, ਨੈਕ ਬਹੁਤ ਸ਼ਾਨਦਾਰ ਬਣਾਇਆ, ਸਾਰਾ ਪੈਚ ਵਰਕ ਦਾ ਕੰਮ ਹੈ। ਸ਼ੋਰਟ ਸ਼ਰਟ ਬਣਾ ਲਓ, ਭਾਵੇਂ ਲੌਂਗ ਰੱਖ ਲਓ, ਚੁਆਇਸ ਤੁਹਾਡੀ ਹੈ। ਜਿਵੇਂ ਅੱਜ ਕੱਲ੍ਹ ਸ਼ਾਰਟ ਸ਼ਰਟ ਦਾ ਵੀ ਟ੍ਰੈਂਡ ਚੱਲ ਰਿਹਾ। ਪ੍ਰੋਪਰ ਹੈਵੀ ਬਾਜੂ ਤੇ ਕੰਮ, ਸਾਰਾ ਪੈਚ ਵਰਕ, ਪੀਸ ਬੜਾ ਪਿਆਰਾ, ਸਿੰਗਲ ਪੀਸ ਬਣ ਕੇ ਆਇਆ ਸੋਲੋ। ਉਸ ਤੋਂ ਬਾਅਦ ਆ ਰਿਹਾ ਜੀ ਆਹ ਵਾਲਾ ਬਾਟਮ ਤੇ ਵਰਕ। ਪਿਓਰ ਸਾਟਨ ਸਿਲਕ ਦੀ ਬਾਟਮ ਆ ਰਹੀ ਹੈ। ਬਾਟਮ ਤੇ ਸਾਰਾ ਪੈਚ ਵਰਕ ਦਾ ਕੰਮ, ਕੰਬੀਨੇਸ਼ਨ ਬਹੁਤ ਸੋਹਣਾ ਹੈ। ਕ੍ਰਾਸ ਕਲਰ ਹੈ ਸ਼ਰਟ ਦਾ, ਯੂਨੀਕ ਕਲਰ ਹੈ, ਕੰਬੀਨੇਸ਼ਨ ਬਹੁਤ ਸੋਹਣਾ ਹੈ। ਔਰ ਦੁਪੱਟਾ ਆ ਰਿਹਾ ਜੀ ਸੇਮ ਕੰਟਰਾਸਟ ਦੇ ਵਿੱਚ। ਦੁਪੱਟੇ ਤੇ ਸਾਰਾ ਟੂ ਪੱਲੇ ਤੇ ਹੈਵੀ ਕੰਮ ਪਲੱਸ ਫੋਰ ਸਾਈਡ ਵਰਕ। ਪੀਸ ਦੇਖੋ ਕਿੰਨਾ ਪਿਆਰਾ। ਸੋ ਸਿੰਗਲ ਪੀਸ ਬਣ ਕੇ ਆਇਆ, ਸੋਲੋ ਆਰਟੀਕਲ ਬਣ ਕੇ ਆਇਆ। ਰੇਟ ਕੁਝ ਵੀ ਨਹੀਂ ਆ ਰਿਹਾ। ਇਹੋ ਜਿਹੇ ਆਰਟੀਕਲ 20-20 ਹਜ਼ਾਰ ਦੇ ਰੇਂਜ 'ਚ ਆਉਂਦੇ ਨੇ, ਪਰ ਅੱਜ ਜਿਹੜਾ ਪ੍ਰਾਈਸ ਦਾ ਆ ਰਿਹਾ 11,100 ਰੁਪਏ ਪ੍ਰਾਈਸ ਦਾ ਸਿਰਫ। ਸੋ ਪੀਸ ਬਹੁਤ ਸੋਹਣਾ ਬਣਾਇਆ ਹੋਇਆ, ਬੁਕਿੰਗ ਕਰਵਾ ਲਓ ਜਲਦੀ ਜਲਦੀ। ਖਾਦੀ ਸਿਲਕ ਦਾ ਓਲਿਵ ਕਲਰ ਦੇ ਵਿੱਚ ਇਹ ਵਾਲਾ ਡਿਜ਼ਾਈਨ ਮੇਰਾ ਜਿਹੜਾ ਬਣ ਕੇ ਆ ਰਿਹਾ ਸੀ ਪਹਿਲਾਂ। ਲੋ ਜੀ, ਫਾਈਨਲੀ ਰੀਸਟਾਕ ਹੋਇਆ ਇਹ ਪੀਸ। ਸੱਚੀ ਕਹਿ ਰਿਹਾ, ਮੈਂ ਕੁਝ ਨਹੀਂ ਬੋਲਦਾ, ਬੋਲਾਂਗਾ ਨਹੀਂ ਮੈਂ, ਕਿਉਂਕਿ ਸੋਚ ਰਿਹਾ ਮੈਂ ਕੀ ਬੋਲਾਂ ਯਾਰ, ਸੂਟ ਅੱਗੇ ਕੀ ਬੋਲਾਂ। ਸੂਟ ਇੰਨਾ ਪਿਆਰਾ ਤੇ ਮੈਂ ਜਿੰਨੀ ਤਾਰੀਫ ਕਰਾਂ ਉਨੀ ਉਹ ਘੱਟ ਪੈਣੀ ਹੈ। ਆਹ ਚੈੱਕ ਕਰੋ ਜੀ, ਨਵਾਂ ਸ਼ੇਡ, ਨਵਾਂ ਡਿਜ਼ਾਈਨ, ਪਿਓਰ ਖਾਦੀ ਸਿਲਕ ਦਾ ਬਿਊਟੀਫੁਲ ਆਰਟੀਕਲ। ਰੋਮੀ, ਇੱਕ ਵਾਰੀ ਕਲੋਜ਼ ਅਪ ਤੋਂ ਨਿਗਾਹ ਕਰਾ ਦੇ ਸਾਰਾ ਡਿਜ਼ਾਈਨ, ਕੱਲੀ ਕੱਲੀ ਚੀਜ਼ ਪਤਾ ਲੱਗ ਜਾਏ ਕਸਟਮਰ ਨੂੰ। ਸ਼ਾਨਦਾਰ ਪੀਸ ਹੈ ਜੀ, ਸ਼ਾਨਦਾਰ। ਪ੍ਰੋਪਰ ਬਾਜੂ ਤੇ ਕੰਮ, ਉਸ ਤੋਂ ਬਾਅਦ ਤੋਹਫਾ ਬਾਟਮ ਤੇ ਕੰਮ। ਪਿਓਰ ਖਾਦੀ ਸਿਲਕ ਦਾ ਪੀਸ ਹੈ। ਆ ਸਾਰਾ ਬਾਟਮ ਤੇ ਵੈਲਵਟ ਪੈਚ ਦਾ ਕੰਮ, ਸਾਰਾ ਹੈਂਡ ਵਰਕ। ਚਾਹੇ ਤੁਸੀਂ ਬਣਾਓ ਪਲਾਜ਼ੋ, ਚਾਹੇ ਸਲਵਾਰ, ਜਿੱਦਾਂ ਮਰਜ਼ੀ ਦਾ ਕਨਸੈਪਟ ਬਣਵਾ ਲਓ, ਸੂਟ ਬੜਾ ਸ਼ਾਨਦਾਰ ਹੈ ਔਰ ਪ੍ਰਾਈਸ ਬਹੁਤ ਰੀਜ਼ਨੇਬਲ ਹੈ। ਔਰ ਆਹ ਆ ਰਿਹਾ ਇਸ ਦਾ ਦੁਪੱਟਾ, ਔਰ ਦੁਪੱਟਾ ਵੀ ਬੜਾ ਸ਼ਾਨਦਾਰ ਹੈ। 9600 ਪ੍ਰਾਈਸ ਰਹੇਗਾ, 9600 ਰੁਪਏ। ਆਹ ਚੈੱਕ ਕਰੋ ਦੁਪੱਟਾ, ਦੁਪੱਟੇ ਦੇ ਪੱਲੇ ਦੇਖੋ ਕਿੰਨੇ ਪਿਆਰੇ ਨੇ। ਮਾਰਕੀਟ 'ਚ ਬੜੀ ਕਾਪੀ ਹੋਣ ਲੱਗ ਗਈ, ਡਿਜ਼ਾਈਨ ਚੋਰੀ ਕਰ ਲੈਂਦੇ ਸਾਡੇ ਅੰਮ੍ਰਿਤਸਰੀਆਂ ਨੇ ਕੀ ਪਾਇਆ, ਫਟਾਫਟ ਕਾਪੀ ਕਰ ਲਈਏ। ਡਿਜ਼ਾਈਨ ਨਾਲ ਦੇ ਸਕਰੀਨਸ਼ਾਟ ਲੈ ਕੇ ਕਾਪੀ ਕਰਵਾ ਲੈਂਦੇ ਆ, ਪਰ ਜੋ ਚੀਜ਼ ਓਰੀਜਨਲ ਅਸੀਂ ਦੇਣੀ ਆ, ਉਹ ਕਾਪੀ ਕੀ ਰੀਸ ਕਰੂਗੀ? ਆਹ ਚੈੱਕ ਕਰੋ ਪੱਲੇ। ਮੈਂ ਇੱਕ 13,500 ਵਾਲਾ ਸੂਟ ਪਾਇਆ ਸੀ ਰੋਮੀ ਆਪਾਂ, 12,750 ਵਾਲਾ, ਉਹਦੀ ਕਾਪੀ ਹੋਈ ਆ 9500 ਰੁਪਏ ਦੀ, ਪਰ ਚੀਜ਼ ਤਾਂ ਨਹੀਂ ਸੇਮ ਬਣੀ।
ਆਹ ਚੈੱਕ ਕਰੋ, ਇਹ ਚੀਜ਼ਾਂ ਹੁੰਦੀਆਂ ਨੇ ਓਰੀਜਨਲ ਆਈਟਮਾਂ। ਪਿਓਰ ਔਰਗੈਂਜ਼ਾ ਦੁਪੱਟਾ, ਦੁਪੱਟੇ ਦੇ ਪੱਲੇ ਦੇਖੋ ਕਿੰਨੇ ਪਿਆਰੇ ਨੇ, ਦੁਪੱਟੇ ਡਿਜ਼ਾਈਨਿੰਗ ਦੇਖੋ, ਸਾਰਾ ਹੈਂਡ ਵਰਕ, ਬਿਊਟੀਫੁਲ ਆਰਟੀਕਲ। ਅਗਰ ਤੁਸੀਂ ਵੀ ਕੋਈ ਨਵਾਂ ਕਲਰ ਕੰਬੀਨੇਸ਼ਨ, ਨਵਾਂ ਬੁਟੀਕ ਪੀਸ ਲੱਭ ਰਹੇ ਹੋ ਤਾਂ Amritsariya mal jain ਦੇ ਪੇਜ ਨੂੰ ਦੇਖ ਲਓ। ਹੋਰ ਕਿਸੇ ਪੇਜ ਨੂੰ ਦੇਖਣ ਦੀ ਤੁਹਾਨੂੰ ਲੋੜ ਨਹੀਂ ਪੈਣੀ, ਕਿਉਂਕਿ ਜੋ ਆਰਟੀਕਲ ਮੈਂ ਲੈ ਕੇ ਆਇਆ, ਕਲਰ ਕੰਟਰਾਸਟ ਬਿਲਕੁਲ ਨਵਾਂ ਹੈ। ਮਾਡਲ ਦੇ ਬਾਰੇ ਚੈੱਕ ਕਰ ਲਓ। ਸੂਟ ਹੈ ਇਹ, ਮਾਡਲ ਦੇ ਪਾਇਆ ਹੋਇਆ ਸੂਟ 25,000 ਦਾ ਹੋ ਜਾਣਾ ਹੈ। ਕਾਰਨ ਕੀ? ਉਹਨਾਂ ਨੇ ਰੀਲ ਪਾਈ ਹੋਈ ਆ, ਵਾਇਰਲ ਹੋ ਗਈ, ਮਾਡਲ ਦੇ ਪਾਇਆ ਹੋਇਆ। ਆਹੀ ਸੂਟ ਤੁਹਾਨੂੰ ਜਿਹੜਾ ਮਿਲਣਾ ਹੈ, ਜਿਹੜਾ ਪ੍ਰਾਈਸ ਮਿਲਣਾ ਹੈ, ਆਹੀ ਸੂਟ ਮੈਂ ਮਾਡਲ ਦਾ ਸ਼ੂਟ ਕਰਾ ਕੇ, ਮਾਡਲ ਦੀ ਸ਼ੂਟ ਕਰਾ ਲਾਂ ਜੀ, ਮੈਂ ਰੀਲ ਪਾ ਦਾਂ ਤਾਂ ਇਹੀ 20,000 ਦਾ ਹੋ ਜਾਊਗਾ। ਸੱਚਾਈ ਦੱਸ ਰਿਹਾ ਤੁਹਾਨੂੰ ਮੈਂ। ਪਰ ਜਿਹੜਾ ਆਪਣੇ ਕੋਲ ਪ੍ਰਾਈਸ ਮਿਲਣਾ ਹੈ, ਉਹ ਸੁਣ ਲਿਓ ਕੀ ਆ ਰਿਹਾ। ਵੀਡੀਓ ਦੇ ਵਿੱਚ ਪ੍ਰਾਈਸ ਦੱਸੂਗਾ, ਵੀਡੀਓ ਨੂੰ ਪੂਰਾ ਦੇਖਿਓ। ਪੀਸ ਦੇਖ ਲਓ ਕਿੰਨਾ ਸ਼ਾਨਦਾਰ ਆ। ਪੂਰਾ ਫਰੰਟ ਹੈਵੀ, ਸੇਮ ਨੈਕ ਬਣਿਆ ਹੋਇਆ ਜਿੱਦਾਂ ਤੁਹਾਨੂੰ ਮੈਂ ਮਾਡਲ ਦੇ ਪਾਇਆ ਦਿਖਾਇਆ। Totally handwork, same front ਆ ਗਿਆ, ਸੇਮ ਬਾਜੂ ਤੇ ਕੰਮ ਆ ਗਿਆ, ਮਹਿਰੂਨ ਕਲਰ ਨਾਲ ਕੰਬੀਨੇਸ਼ਨ ਆ ਰਿਹਾ, ਸੇਮ ਬਾਟਮ ਤੇ ਵਰਕ ਆ ਗਿਆ। ਪੀਸ ਸੇਮ ਬਣਵਾ ਲਿਆ। ਹੁਣ ਮੈਂ ਇਹਦੀ ਜੇ ਮੈਂ ਮਾਡਲ ਸ਼ੂਟ ਕਰਵਾ ਲਾਂ ਤਾਂ ਇਹਦਾ ਰੇਟ ਫਿਰ ਮੇਰਾ 20,000 ਰੁਪਏ ਹੋ ਜਾਣਾ। ਜੇ ਮੈਂ ਮਾਡਲ ਸ਼ੂਟ ਨਹੀਂ ਕਰਵਾਉਂਦਾ ਤੇ ਇਹਦਾ ਰੇਟ ਮੇਰਾ 9600 ਹੈ, 9600 ਰੁਪਏ। ਉਸ ਤੋਂ ਬਾਅਦ ਬੈਕ ਤੇ ਵੀ ਸੇਮ ਫਲਾਵਰ ਬਣਵਾਇਆ ਆਪਾਂ, ਸੇਮ ਹੈਂਡ ਵਰਕ, 9600 ਰੁਪਏ ਪ੍ਰਾਈਸ ਆ ਰਿਹਾ। ਬੁਟੀਕ ਪੀਸ ਰੈਡੀ ਕਰਵਾਇਆ, ਸੋਲੋ ਪੀਸ ਰੈਡੀ ਕਰਵਾਇਆ। ਆ ਆ ਰਿਹਾ ਇਸ ਦਾ ਦੁਪੱਟਾ। ਸੋ ਬੁਕਿੰਗ ਜਲਦੀ ਤੋਂ ਜਲਦੀ ਕਰਾ ਲਓ। 9600 ਰੁਪਏ, ਬੁਟੀਕ ਸਟਾਈਲ ਦਾ ਲਾਜਵਾਬ ਕਲਰ ਕੰਬੀਨੇਸ਼ਨ ਨਵਾਂ। ਔਰ ਬਰਬਰੀ ਦਾ ਆਹ ਵਾਲਾ ਡਿਜ਼ਾਈਨ ਰੀਸਟਾਕ ਹੋ ਗਿਆ ਜੀ। ਮੈਂ ਕਹਿੰਦਾ ਡੇਲੀ ਜਦੋਂ ਰੀਲ ਪਾਈ ਸੀ ਨਾ, ਡੇਲੀ 100 150 ਮੈਸੇਜ ਇਸ ਸੂਟ ਦੇ ਹੁੰਦੇ ਸੀਗੇ, ਭਾਜੀ ਸੂਟ ਆਰਡਰ ਕਰਨਾ ਹੈ। ਸੂਟ ਸਿਰਫ 2 ਘੰਟੇ ਦੇ ਵਿੱਚ ਸਟਾਕ ਆਊਟ ਹੋ ਗਿਆ ਸੀਗਾ। ਸੈੱਟ ਹੁਣ ਆਇਆ, ਦੁਬਾਰਾ ਰੀਸਟਾਕ ਹੋਇਆ, ਪੂਰੇ 5-6 ਰੰਗ ਬਣਵਾਏ ਆ। ਪਰ ਜਿਹੜਾ ਇਸ ਵਾਰੀ ਵੀ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਕਿਉਂਕਿ ਜਿਹੜਾ ਸਭ ਤੋਂ ਪਹਿਲਾਂ ਰੀਲ ਦੇਖ ਗਿਆ ਉਹ ਪੀਸ ਲੈ ਜਾਊਗਾ। ਬਰਬਰੀ ਦਾ ਸਭ ਤੋਂ ਸੋਹਣਾ ਆਰਟੀਕਲ ਜੇ ਕੋਈ ਬਣਿਆ, ਕਲਰ ਚਾਰਟ ਸਭ ਤੋਂ ਸੋਹਣਾ ਕੋਈ ਬਣਿਆ, ਆਹ ਵਾਲਾ ਡਿਜ਼ਾਈਨ। ਸਾਰਾ ਹੈਂਡਵਰਕ ਕਰਿਆ ਸ਼ਰਟ ਦੇ ਉੱਪਰ। ਬਰਬਰੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸ਼ਰਟ ਦੀ, ਔਰ ਕੰਬੀਨੇਸ਼ਨ ਚੈੱਕ ਕਰੋ, ਨਵੇਂ ਰੰਗ ਦੇ ਕੰਟਰਾਸਟ ਨੇ। ਮੈਂ ਕਲਰ ਦਾ ਨਾਮ ਨਹੀਂ ਕੁਝ ਕਹਿ ਸਕਦਾ। ਪ੍ਰੋਪਰ ਹੈਵੀ ਬਾਜੂ ਤੇ ਕੰਮ ਕਰਿਆ ਹੋਇਆ, ਸਾਰਾ ਹੈਂਡਵਰਕ, ਪਿਓਰ ਬਰਬਰੀ ਡਿਜੀਟਲ ਪ੍ਰਿੰਟ ਦੀ ਸ਼ਰਟ, ਉੱਪਰ ਸਾਰਾ ਹੈਂਡਵਰਕ, ਪਿਓਰ ਕਰੇਪ ਦੀ ਬਾਟਮ, ਬਰਬਰੀ ਦਾ ਕੰਟਰਾਸਟ ਦੁਪੱਟਾ। ਸਭ ਤੋਂ ਸੋਹਣਾ ਆਰਟੀਕਲ, ਲੈਸ ਵਰਕ ਦੇ ਦੁਪੱਟਾ ਆ ਰਿਹਾ। ਸ਼ੇਡ ਚੈੱਕ ਕਰ ਲਓ, ਨਵੇਂ ਸ਼ੇਡ ਰੈਡੀ ਕਰਵਾਤੇ। ਮਹਿਰੂਨ ਕਲਰ, ਇੱਕ ਆ ਰਿਹਾ ਬਲੈਕ ਸ਼ੇਡ, ਕਲਰ ਚੈੱਕ ਕਰੋ ਕਿੰਨਾ ਜ਼ਬਰਦਸਤ ਨੇ। ਇੱਕ ਆ ਰਿਹਾ ਜੀ ਇਸ ਦੇ ਵਿੱਚ ਗਾਜਰੀ ਸ਼ੇਡ, ਗਾਜਰੀ ਨਾਲ ਪੀਚ ਦਾ ਕੰਬੀਨੇਸ਼ਨ, ਕੰਬੀਨੇਸ਼ਨ ਦੇਖੋ ਕਿੰਨਾ ਪਿਆਰਾ ਹੈ। ਆ ਲਓ, ਯੈਲੋ ਨਾਲ ਲੈਮਨ ਦਾ ਕੰਟਰਾਸਟ, ਵਾਹ ਕੀ ਬਾਤ ਹੈ। ਕੰਬੀਨੇਸ਼ਨ ਦੇਖੋ ਕਿੰਨੇ ਘੈਂਟ ਕੰਬੀਨੇਸ਼ਨ ਨੇ। ਆ ਲਓ, ਜਦੋਂ ਇਹ ਕੱਲ ਪਾਰਸਲ ਖੋਲਿਆ ਨਾ, ਜਦੋਂ ਮੈंने ਦੇਖਿਆ ਇਹ ਸੈੱਟ ਆ ਗਿਆ, ਮੈਂ ਕਿਹਾ ਸ਼ੁਕਰ ਹੈ ਇਹ ਮਾਲ ਆ ਗਿਆ। ਹਰ ਕਲਾਇੰਟ ਮੈਨੂੰ ਮੈਸੇਜ ਕਰ ਰਿਹਾ, ਭਾਜੀ ਸੂਟ ਰੀਸਟਾਕ ਕਦੋਂ ਹੋਣਗੇ, ਭਾਜੀ ਸੂਟ ਬੁਕਿੰਗ ਕਰ ਦਿਓ ਸਾਡੀ, ਮਹੀਨੇ ਬਾਅਦ ਦੇ ਦਿਓ, ਡੇਢ ਮਹੀਨੇ ਬਾਅਦ ਦੇ ਦਿਓ। ਸੋ ਪੀਸ ਇੰਨੇ ਪਿਆਰੇ ਨੇ। ਬਰਬਰੀ ਦਾ ਬਿਊਟੀਫੁਲ ਆਰਟੀਕਲ, 3950 ਰੁਪਏ ਪ੍ਰਾਈਸ। ਇੱਕ ਸੋਲੋ ਆਰਟੀਕਲ ਰੈਡੀ ਕਰਵਾਇਆ ਜੀ ਮੈਂ, ਬੁਟੀਕ ਪੀਸ। ਚੀਜ਼ਾਂ ਚੈੱਕ ਕਰ ਲਓ। ਆ ਪੋਟਲੀ ਦੇਖੋ ਕਿੰਨੀ ਪਿਆਰੀ ਬਣ ਕੇ ਆਈ ਹੈ, ਨਵੀਂ ਚੀਜ਼ ਬਣ ਕੇ ਆਈ ਹੈ, ਮਾਡਲ ਦੇ ਪਾਇਆ ਹੋਇਆ ਪੀਸ, ਫੋਟੋ ਵਾਲਾ ਡਿਜ਼ਾਈਨ ਹੈ। ਬੁਟੀਕ ਪੀਸ ਸੋਲੋ ਕਲਰ ਦੇ ਵਿੱਚ ਲੈ ਕੇ ਆਇਆ, ਦਾਲਚੀਨੀ ਨਵਾਂ ਕਲਰ ਬਣਵਾਇਆ, ਨਵਾਂ ਡਿਜ਼ਾਈਨ ਰੈਡੀ ਕਰਵਾਇਆ, ਨਵਾਂ ਫੈਬਰਿਕ ਹੈ। ਡਿਜ਼ਾਈਨ ਚੈੱਕ ਕਰ ਲਓ। ਓਏ ਹੋਏ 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 ਹੋਏ, ਕੀ ਬਾਤ ਹੈ! ਸਰਪ੍ਰਾਈਜ਼ ਹੈ, ਇੱਕ ਹਿਸਾਬ ਨਾਲ ਮੈਨੂੰ ਸਰਪ੍ਰਾਈਜ਼ ਮਿਲਿਆ ਇਹ। ਸੋ ਪੀਸ ਮੈਂ ਹਜੇ ਤੁਹਾਡੇ ਨਾਲ ਦੇਖ ਰਿਹਾ, ਜੋ ਪੀਸ ਬਣ ਕੇ ਆਇਆ, ਸੂਟ ਗਜਬ ਬਣ ਕੇ ਆਇਆ ਜੀ, ਗਜਬ। ਪਹਿਲਾਂ ਇਸ ਦਾ ਫਰੰਟ ਚੈੱਕ ਕਰ ਲਓ, ਨਵਾਂ ਫੈਬਰਿਕ ਆ ਰਿਹਾ, ਲੈਕਮੀ ਵਿਸਕੋਸ ਔਰਗੈਂਜ਼ਾ, ਲੈਕਮੀ ਔਰਗੈਂਜ਼ਾ ਪਿਓਰ ਦਾ ਫੈਬਰਿਕ ਰਹੇਗਾ। ਡਰਾਈ ਕਲੀਨਰ ਸੂਟ ਹੈ ਇਹ। ਪੂਰਾ ਫਰੰਟ ਪ੍ਰੋਪਰ, ਬਾਜੂ ਤੇ ਹੈਵੀ ਕੰਮ, ਪਿਓਰ ਕਰੇਪ ਦੀ ਬਾਟਮ। ਸਰਪ੍ਰਾਈਜ਼ ਕੀ ਆ ਉਹ ਦੇਖ ਲਿਓ। ਵੀਡੀਓ ਨੂੰ ਪੂਰਾ ਦੇਖਿਆ ਕਰੋ, ਮੇਰੀ ਇੱਕ ਰਿਕੁਐਸਟ ਹੈ। ਤੁਸੀਂ ਵੀਡੀਓ ਪੂਰੀ ਨਹੀਂ ਦੇਖਦੇ ਹੈਗੇ। ਮੈਂ ਕਈਆਂ ਦਾ ਪ੍ਰਾਈਸ ਵੀ ਮੈਂਸ਼ਨ ਕਰ ਦਿੰਦਾ, ਤਾਂ ਵੀ ਤੁਸੀਂ ਮੈਨੂੰ ਪੀਪੀ ਪੀਪੀ ਕਰੀ ਜਾਂਦੇ ਹੋ। ਮੈਂ ਪ੍ਰਾਈਸ ਦੱਸ ਵੀ ਦਿੰਦਾ ਵੀਡੀਓ ਦੇ ਵਿੱਚ। ਆਹ ਚੈੱਕ ਕਰੋ, ਵੀਡੀਓ ਪੂਰੀ ਦੇਖਿਆ ਕਰੋ। ਬੈਕ ਤੇ ਕੰਮ ਚੈੱਕ ਕਰੋ, ਫਰੰਟ ਬੈਕ ਦਾ ਪੂਰਾ ਹੈਵੀ ਪੀਸ ਬਣਾ ਹੋਇਆ। ਮਤਲਬ ਕਿ ਯਾਰ ਮੈਂ ਕਹਿੰਦਾ ਸ਼ਬਦ ਖਤਮ ਹੋ ਗਏ ਇੱਥੇ, ਕੀ ਬੋਲੀਏ ਆਪਾਂ। ਮੈਨੂੰ ਨਹੀਂ ਲੱਗਦਾ ਇਸ ਤੋਂ ਉੱਪਰ ਕੋਈ ਡਿਜ਼ਾਈਨਿੰਗ ਦਾ ਲੈਵਲ ਹੋਊਗਾ। ਜੋ ਇਸ ਟਾਈਮ Amritsariya mal jain ਦੇ ਸਟੋਰ ਤੇ ਆਰਟੀਕਲ ਆ ਰਹੇ ਨੇ ਨਾ, ਤੁਸੀਂ ਪੂਰਾ ਪੰਜਾਬ ਘੁੰਮ ਲਿਓ, ਇਹੋ ਜਿਹੇ ਆਰਟੀਕਲ ਜਲਦੀ ਜਲਦੀ ਦੇਖਣ ਨੂੰ ਨਹੀਂ ਮਿਲਣੇ। ਔਰ ਆਪਣੇ ਕੋਲੋਂ ਡੇਲੀ ਟੂ ਡੇਲੀ ਸਟਾਕ ਆ ਰਿਹਾ ਹੈ, ਕਿਉਂਕਿ ਡੇਲੀ ਸੋਲਡ ਆਊਟ ਹੋ ਜਾਂਦਾ, ਡੇਲੀ ਆਉਂਦਾ। ਔਰ ਦੁਪੱਟਾ ਵੀ ਬਿਲਕੁਲ ਨਵੇਂ ਫੈਬਰਿਕ 'ਚ, ਸਾਰਾ ਕਟਵਰਕ ਦਾ ਕੰਮ ਵਿਦ ਕਾਰਨਰ, ਨਵਾਂ ਸ਼ੇਡ, ਨਵਾਂ design, party wear beautiful boutique style ਦਾ ਸੋਲੋ ਆਰਟੀਕਲ, ਫਰੰਟ ਬੈਕ ਦਾ ਡਿਜ਼ਾਈਨ। ਜਲਦੀ ਤੋਂ ਜਲਦੀ ਬੁੱਕ ਕਰਵਾ ਲਓ। ਜਿਹੜਾ ਇਸ ਦਾ ਪ੍ਰਾਈਸ ਆ ਰਿਹਾ ਜੀ, ਪ੍ਰਾਈਸ ਤੁਹਾਨੂੰ ਦੱਸ ਹੀ ਦਿੰਨੇ ਆ। ਓਏ ਹੋਏ, ਪ੍ਰਾਈਸ ਕੁਝ ਵੀ ਨਹੀਂ ਹੈਗਾ ਰੋਮੀ, ਕੋਈ 16,000 ਨਹੀਂ, ਕੋਈ 15,000 ਨਹੀਂ, ਜਿਹੜਾ ਰੇਟ ਆ ਰਿਹਾ ਸਿਰਫ 12,500 ਰੁਪਏ। ਆਰਟੀਕਲ ਇੰਨੇ ਆ ਰਹੇ ਨੇ, ਮੈਂ ਰੀਲਾਂ ਬਣਾ ਬਣਾ ਥੱਕ ਰਿਹਾ, ਪਰ ਸੂਟ ਇੰਨੇ ਸ਼ਾਨਦਾਰ ਬਣ ਕੇ ਆ ਰਹੇ ਨੇ। ਬਸ ਐਦਾਂ ਹੁੰਦਾ ਕਿ ਸਾਰੇ ਰੀਲਾਂ ਬਣਾ ਕੇ ਸ਼ੇਅਰ ਕਰਦਾ। ਆ ਮਹਿੰਦੀ ਕਲਰ ਦਾ ਆਰਟੀਕਲ ਚੈੱਕ ਕਰੋ ਜੀ, ਪਿਓਰ ਖਾਦੀ ਸਿਲਕ ਦਾ ਸਿੰਗਲ ਸੋਲੋ ਬੁਟੀਕ ਪੀਸ ਲੈ ਕੇ ਆਇਆ, ਬੜਾ ਪਿਆਰਾ ਆਰਟੀਕਲ, ਸੋਲੋ ਮਹਿੰਦੀ ਕਲਰ। ਕਲਰ ਦੇਖੋ ਕਿੰਨਾ ਸ਼ਾਨਦਾਰ ਹੈ। ਅੱਜ ਦੇ ਟਾਈਮ ਦੇ ਐਦਾਂ ਦੇ ਰੰਗ ਨਹੀਂ ਮਿਲਦੇ, ਐਦਾਂ ਦੀ ਡਿਜ਼ਾਈਨਿੰਗ ਤਿਆਰ ਕਰਾਣੀ ਪੈਂਦੀ ਸੀ ਕਸਟਮਰ ਨੂੰ ਔਰ ਪੈਸੇ ਬਹੁਤ ਲਾਣੇ ਪੈਂਦੇ ਸੀ। ਅੱਜ ਦਾ ਟਾਈਮ ਤਾਂ ਇਹੋ ਜਿਹਾ ਹੋਇਆ ਕਿ Amritsariya mal jain ਦੇ ਸਟੋਰ ਤੇ ਇੱਕ ਤੋਂ ਇੱਕ ਬੁਟੀਕ ਸੂਟ। ਚੈੱਕ ਕਰੋ, ਅਚਕਨ ਸਟਾਈਲ ਦਾ ਬਿਊਟੀਫੁਲ ਆਰਟੀਕਲ, ਸਾਰਾ ਪ੍ਰੋਪਰ ਹੈਵੀ ਸਲੀਵਸ ਤੇ ਕੰਮ, ਸਾਰਾ hand work, all over suit ਆ ਰਿਹਾ ਪਿਓਰ ਖਾਦੀ ਸਿਲਕ ਦਾ, ਬੜਾ ਪਿਆਰਾ ਆਰਟੀਕਲ ਹੈ। boutique style ਦਾ ਸਿੰਗਲ ਪੀਸ ਬਣ ਕੇ ਆਇਆ ਜੀ, ਸੋਲੋ ਕਲਰ ਦੇ ਵਿੱਚ, ਮਹਿੰਦੀ ਸ਼ੇਡ ਦੇ ਵਿੱਚ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਸੋ ਪੀਸ ਚੈੱਕ ਕਰ ਲਓ। ਆ ਦੁਪੱਟਾ, ਓਏ ਹੋਏ ਹੋਏ, ਸ਼ਾਨਦਾਰ ਦੁਪੱਟਾ, ਪੂਰਾ ਫੋਰ ਸਾਈਡ ਦੁਪੱਟਾ, ਹੈਂਡ ਵਰਕ ਦਾ ਪੀਸ।
ਬੜਾ ਸੋਹਣਾ ਸੂਟ ਹੈ, ਕੁਝ ਨਹੀਂ ਬੋਲਦਾ ਮੈਂ। 13,100 ਰੁਪਏ ਪ੍ਰਾਈਸ ਆ ਰਿਹਾ ਜੀ। ਆ ਆਰਟੀਕਲ ਦੀ ਜੇ ਤੁਸੀਂ 20 ਸੈਕਿੰਡ ਰੀਲ ਦੇਖ ਲਈ ਨਾ, 20 ਸੈਕਿੰਡ ਸਿਰਫ ਕਹਿ ਰਿਹਾ, ਤੁਸੀਂ ਕਹਿਣਾ ਭਾਜੀ ਸੂਟ ਆਰਡਰ ਕਰਨਾ ਹੈ। ਇੰਨਾ ਪਿਆਰਾ ਸੂਟ ਬਣ ਕੇ ਆਇਆ ਇਹ। 20 ਸੈਕਿੰਡ ਦੀ ਰੀਲ ਦੇ ਵਿੱਚ ਇਹ ਪੀਸ ਖੁੱਲੇਗਾ ਤਾਂ ਤੁਸੀਂ ਕਹਿਣਾ ਭਾਜੀ ਸੂਟ ਸਾਡਾ ਪੈਕ ਕਰ ਦਿਓ। ਆਹ ਚੈੱਕ ਕਰੋ ਜੀ, ਯੈਲੋ ਕਲਰ ਦਾ ਪਿਓਰ ਖਾਦੀ ਸਿਲਕ ਦਾ ਆਰਟੀਕਲ ਲੈ ਕੇ ਆਇਆ। ਪੀਸ ਇੰਨਾ ਪਿਆਰਾ ਬਣ ਕੇ ਆਇਆ, ਪਿਓਰ ਕਰੇਪ ਦੀ ਬਾਟਮ ਆ ਰਹੀ ਹੈ ਨਾਲ। ਤੁਸੀਂ ਪੀਸ ਚੈੱਕ ਕਰੋ, ਲੁੱਕ ਚੈੱਕ ਕਰੋ ਸੂਟ ਦੀ। ਸੂਟ ਦੇਖੋ ਕਿੰਨਾ ਸ਼ਾਨਦਾਰ ਬਣਾ ਹੋਇਆ। ਆਏ ਹਾਏ, ਪੀਸ ਦੇਖੋ, ਬਿਊਟੀਫੁਲ ਆਰਟੀਕਲ। ਇਹ ਹੁੰਦੇ ਆ ਕੁਝ ਨਵੀਆਂ ਚੀਜ਼ਾਂ। ਆਹ ਚੈੱਕ ਕਰੋ ਜੀ, ਜਿਹੜਾ ਰਾਜਸਥਾਨੀ ਵਰਕ ਕਰਿਆ ਹੋਇਆ ਇਹਦੇ ਵਿੱਚ, ਯੂਨੀਕ ਜਿਹੀ ਆਈਟਮ ਬਣਾਈ ਹੋਈ ਹੈ। ਪੀਕੌਕ ਡਿਜ਼ਾਈਨ, ਬਰਡਸ ਬਣੇ ਹੋਏ ਆ, ਮਤਲਬ ਕਿ ਕੁਝ ਅਲੱਗ ਚੀਜ਼ਾਂ ਨੇ। ਆਏ ਹਾਏ, ਆਹ ਦੇਖੋ, ਆਹ ਦਿਖਾਈ ਰੋਮੀ, ਆਹ ਕਿੰਨੀ ਸੋਹਣੀ ਫਰੋਕ ਬਣਾਈ ਹੋਈ ਹੈ। ਯੂਨੀਕ ਆਈਟਮ, ਪ੍ਰੋਪਰ ਹੈਵੀ ਬਾਜੂ ਤੇ ਕੰਮ। ਇਹੋ ਜਿਹੇ ਆਰਟੀਕਲ ਕਿੱਥੋਂ ਮਿਲਣੇ ਨੇ ਤੁਹਾਨੂੰ? ਸਿਰਫ Amritsariya mal jain ਦੇ ਸਟੋਰ ਤੋਂ। ਆਹ ਚੈੱਕ ਕਰੋ ਜੀ, ਵਾਓ ਵਾਓ ਵਾਲਾ ਆਰਟੀਕਲ ਆ, ਵਾਕਈ ਵਾਓ। ਮਤਲਬ ਮੂੰਹ ਚੋਂ ਨਿਕਲਦਾ ਵੀ ਹਾਂ ਚੀਜ਼ ਦੇਖਦੇ ਸਾਰ ਵੀ ਵਾਓ ਯਾਰ, ਕਿਆ ਸੂਟ ਬਣਿਆ ਹੋਇਆ। ਐਲੀਗੈਂਟ ਪੀਸ ਹੈ, ਐਲੀਗੈਂਟ। ਉਹ ਦੇਖੋ ਮਾਡਲ ਦੇ ਪਾਇਆ ਵੀ ਦਿਖਾ ਦੇ ਰੋਮੀ। ਸੋ ਪੀਸ ਬੜਾ ਲਾਜਵਾਬ ਬਣਿਆ ਹੋਇਆ। ਸੋ ਪਿਓਰ ਕਰੇਪ ਦੀ ਬਾਟਮ, ਬਾਟਮ ਦੇ ਸਾਰਾ ਹੈਂਡ ਵਰਕ, ਪਿਓਰ ਖਾਦੀ ਸਿਲਕ ਦੀ ਸ਼ਰਟ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਪਿਆਰਾ, ਫੋਰ ਸਾਈਡ ਵਿਦ ਬੂਟੀ ਵਰਕ, ਅਲਟੀਮੇਟ ਦੁਪੱਟਾ। ਸੋ ਜਲਦੀ ਤੋਂ ਜਲਦੀ ਬਾਏ ਕਰ ਲਓ। ਰੇਟ ਸੁਣ ਲਓ ਕੀ ਆ ਰਿਹਾ। ਜਿਹੜਾ ਇਸ ਦਾ ਪ੍ਰਾਈਸ ਆਏਗਾ ਜੀ, ਉਹ ਆਏਗਾ 18,900 ਰੁਪਏ। ਸ਼ਾਇਦ ਹੀ ਕੋਈ ਕਲਾਇੰਟ ਹੋਊਗਾ ਜਿਹਨੂੰ ਰਾਇਲ ਬਲੂ ਕਲਰ ਨਾ ਪਸੰਦ ਹੋਵੇ ਔਰ ਮੇਰੇ ਸਟੋਰ ਦਾ ਆਹ ਵਾਲਾ ਡਿਜ਼ਾਈਨ ਨਾ ਪਸੰਦ ਹੋਵੇ। ਇਹ ਡਿਜ਼ਾਈਨ ਵੀ ਵੇਟਿੰਗ ਦੇ ਵਿੱਚ ਰਹਿੰਦਾ ਜੀ ਮੇਰੇ ਕੋਲੋਂ। ਜਿੰਨੇ ਪੀਸ ਆਣ ਓਨੇ ਘੱਟ ਆ, ਬੁਕਿੰਗ ਪਹਿਲੇ ਐਡਵਾਂਸ ਰਹਿੰਦੀ ਹੈ। ਸੂਟ ਇੰਨਾ ਪਿਆਰਾ ਹੈ, ਬੁਟੀਕ ਸਟਾਈਲ ਦਾ ਬਿਊਟੀਫੁਲ ਆਰਟੀਕਲ ਹੈ ਜੀ, ਅਚਕਨ ਸਟਾਈਲ ਵਾਲਾ ਡਿਜ਼ਾਈਨ ਜੀ। ਆ ਚੈੱਕ ਕਰੋ, ਸਾਰਾ ਫਰੰਟ ਹੈਵੀ। ਜਿਹੜਾ ਇਸ ਦਾ ਘੇਰਾ ਆਏਗਾ ਉਹ 19 ਤੋਂ 20 ਇੰਚ ਦਾ ਘੇਰਾ ਹੁੰਦਾ ਇਹਦਾ। ਸੋ ਪੂਰਾ ਫਰੰਟ ਪ੍ਰੋਪਰ ਹੈਵੀ, ਬਾਜੂ ਤੇ ਪੈਚ ਵਰਕ ਦਾ ਕੰਮ। ਮਤਲਬ ਕਿ ਇਹ ਡਿਜ਼ਾਈਨ ਬਾਰੇ ਮੈਨੂੰ ਕੁਝ ਦੱਸਣ ਦੀ ਲੋੜ ਨਹੀਂ ਹੈਗੀ, ਇਹ ਡਿਜ਼ਾਈਨ ਆਪ ਬੋਲਦਾ। ਪ੍ਰੋਪਰ ਬਾਟਮ ਤੇ ਕੰਮ ਆ ਰਿਹਾ, royal blue colour. Royal blue colour ਹੀ ਇਹੋ ਜਿਹਾ ਵੀ ਜਿਹੜੀ ਮਰਜ਼ੀ ਡਿਜ਼ਾਈਨਿੰਗ ਆ ਜੇ ਰਾਇਲ ਬਲੂ ਦੀ, ਸਾਰੀ ਘੈਂਟ ਆਉਂਦੀ ਹੈ। ਰਾਇਲ ਬਲੂ ਕਲਰ ਬਹੁਤ ਉੱਠਦਾ ਬਹੁਤ ਹੈ। ਆ ਚੈੱਕ ਕਰੋ ਦੁਪੱਟਾ, ਦੁਪੱਟੇ ਤੇ ਆ ਰਿਹਾ ਕਾਰਨਰ ਵਰਕ। ਪੀਸ ਹਜੇ ਦੋ ਆਏ ਆ, ਦੋ ਤੋਂ ਤਿੰਨ ਪੀਸ ਆ ਗਿਆ ਸ਼ਾਪ ਤੇ। 8500 ਰੁਪਏ ਦਾ ਪ੍ਰਾਈਸ ਆ ਰਿਹਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ। ਕਿਸੇ ਡਿਜ਼ਾਈਨ ਦੀ ਮੈਨੂੰ ਸਭ ਤੋਂ ਜ਼ਿਆਦਾ ਵੇਟ ਕਰਨੀ ਪਈ ਆ ਨਾ, ਉਹ ਆਹ ਵਾਲਾ ਡਿਜ਼ਾਈਨ ਹੈ। ਤਰਲੇ ਮਿੰਨਤਾਂ ਕਰਕੇ ਮਿਲਿਆ ਦੁਬਾਰਾ, ਸੱਚੀ ਗੱਲ ਕਹਿ ਰਿਹਾ ਤੁਹਾਨੂੰ ਮੈਂ। ਆ ਪਹਿਲਾਂ ਪੀਸ ਚੈੱਕ ਕਰੋ ਮਾਡਲ ਦੇ ਪਾਇਆ, ਬੁਟੀਕ ਸਟਾਈਲ ਦਾ ਇਹ ਆਰਟੀਕਲ ਹੈ। ਮੈਂਨੇ ਕਸਟਮਰ ਤੋਂ ਪੇਮੈਂਟ ਵੀ ਪਵਾ ਲਈ ਸੀਗੀ, ਪਰ ਮੈਂਨੇ ਕਸਟਮਰ ਨੂੰ ਕਿਹਾ ਮੈਂ 15 ਦਿਨ ਤੱਕ ਤੁਹਾਨੂੰ ਆਰਡਰ ਕੋਰੀਅਰ ਕਰ ਦੂੰਗਾ, ਪਰ ਪੀਸ ਆਇਆ ਇੱਕ ਮੰਥ ਬਾਅਦ। ਫਿਰ ਈਵਨ ਕਿ ਮੈਨੂੰ ਇਹ ਗੱਲ ਵੀ ਕਹਿਣੀ ਪਈ ਕਸਟਮਰ ਨੂੰ, ਮੈਂ ਪੇਮੈਂਟ ਵਾਪਸ ਕਰ ਦਿੰਦਾ। ਕਸਟਮਰ ਕਹਿੰਦੇ ਨਹੀਂ, ਸਾਨੂੰ ਸੂਟ ਚਾਹੀਦਾ, ਸੇਮ ਹੀ ਚਾਹੀਦਾ, ਚਾਹੇ ਤੁਸੀਂ ਸਾਡੇ ਤੋਂ ਹੋਰ ਟਾਈਮ ਲੈ ਲਓ। ਆਹ ਚੈੱਕ ਕਰੋ ਜੀ, ਬਿਊਟੀਫੁਲ ਆਰਟੀਕਲ ਆ ਜੀ। ਇਸ ਕਰਕੇ ਕਹਿ ਰਿਹਾ ਵੀ ਇਹ ਵੇਟਿੰਗ ਵਾਲਾ ਡਿਜ਼ਾਈਨ ਹੈ ਮੇਰੇ ਸਟੋਰ ਦਾ। ਪਿਓਰ ਖਾਦੀ ਸਿਲਕ ਦਾ ਬੁਟੀਕ ਸਟਾਈਲ ਦਾ ਇਹ ਆਰਟੀਕਲ ਸੋਲੋ ਕਲਰ ਦੇ ਵਿੱਚ ਬਣਿਆ ਔਰ ਸੋਲੋ ਪੀਸ ਆਂਦਾ। ਕੰਮ ਬਹੁਤ ਸੋਹਣਾ, ਸਾਰਾ ਪੈਚ ਵਰਕ ਦਾ, ਬਾਜੂ ਤੇ ਕੰਮ ਦੇਖੋ ਕਿੰਨਾ ਪਿਆਰਾ, ਟੋਟਲੀ ਹੈਂਡ ਵਰਕ ਦਾ ਪੀਸ ਹੈ। ਇਹੋ ਜਿਹੇ ਆਰਟੀਕਲ ਜੇ ਤੁਸੀਂ ਰੈਡੀ ਕਰਵਾਉਣ ਚੱਲ ਜਾਓ ਤਾਂ 25,000 30,000 ਰੁਪਏ ਆਮ ਨਾਰਮਲ ਗੱਲ ਹੈ, ਸਭ ਨੂੰ ਪਤਾ। ਇਹ ਇਕਨੋਮਿਕਲ ਪ੍ਰਾਈਸ ਵਿੱਚ ਬਣ ਕੇ ਆਇਆ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਪ੍ਰਾਈਸ ਸੁਣ ਲਓ, ਮੈਂ ਵੀਡੀਓ 'ਚ ਹੀ ਦੱਸ ਰਿਹਾ, 9550, 9550 ਰੁਪਏ ਦਾ ਪ੍ਰਾਈਸ ਆ ਰਿਹਾ। ਔਰ ਆਹ ਚੈੱਕ ਕਰੋ ਇਸ ਦਾ ਦੁਪੱਟਾ, ਬਿਊਟੀਫੁਲ ਡਿਜ਼ਾਈਨਰ ਦੁਪੱਟਾ ਬਣਾ। ਦੁਪੱਟੇ ਦੇ ਕਾਰਨਰ ਤੇ ਕੰਮ ਚੈੱਕ ਕਰੋ, ਕਿੰਨਾ ਲਾਜਵਾਬ ਕਰਿਆ। ਫਲਾਵਰ ਦੇਖੋ ਕਿੰਨਾ ਸ਼ਾਨਦਾਰ ਦਿੱਤਾ ਹੈ ਔਰ ਫੋਰ ਸਾਈਡ ਸਾਰਾ ਵਰਕ, ਸਾਰਾ ਪੈਚ ਵਰਕ, ਸਾਰੀ ਸਕੈਲਪਿੰਗ ਵਿਦ ਬੂਟੀ ਵਰਕ, ਪਿਓਰ ਔਰਗੈਂਜ਼ਾ ਦੁਪੱਟਾ। ਹੁਣ ਪੀਸ ਮੇਰੇ ਕੋਲ ਤਿੰਨ ਆਏ ਆ ਜੀ। ਬੁਕਿੰਗ ਜਲਦੀ ਤੋਂ ਜਲਦੀ ਆਪਣੀ ਕਰਾ ਲਓ। ਜੇ ਤਿੰਨ ਪੀਸਾਂ ਤੋਂ ਬਾਅਦ ਬੁਕਿੰਗ ਕਰਵਾਉਂਦੇ ਹੋ, ਸੋਲਡ ਆਊਟ ਹੋਣ ਤੋਂ ਬਾਅਦ ਫਿਰ ਇੱਕ ਮੰਥ ਦੀ ਵੇਟਿੰਗ ਤੁਹਾਨੂੰ ਕਰਨੀ ਪੈਣੀ ਹੈ। ਜਿਹਨੂੰ Amritsariya mal jain ਦੇ ਸਟੋਰ ਦੀ ਰੀਲ ਇੱਕ ਵਾਰੀ ਸ਼ੋਅ ਹੋ ਜੇ ਨਾ, ਉਹ ਫੋਲੋ ਦਾ ਬਟਨ ਦੱਬੇ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਡਿਜ਼ਾਈਨਿੰਗ ਜੋ ਲੈ ਕੇ ਆ ਰਹੇ ਆਪਾਂ, ਇਹ ਡਿਜ਼ਾਈਨਿੰਗ ਕਰਕੇ ਤੁਹਾਡਾ ਪਿਆਰ ਹੈ। ਸੋ ਇਹੋ ਜਿਹੇ ਆਰਟੀਕਲ ਦੇਣੇ ਆ ਨਾ ਤੁਹਾਨੂੰ, ਇਹੋ ਜਿਹੇ ਆਰਟੀਕਲ ਵੀ ਸੂਟ ਤੁਸੀਂ ਪਾਇਆ ਹੋਣਾ ਔਰ ਦੂਰੋਂ ਦੇਖ ਕੇ ਕਹਿਣਾ ਵੀ ਯਾਰ ਸੂਟ ਕਿਆ ਪਾਇਆ ਹੋਇਆ, ਵੀ ਸੂਟ ਨਹੀਂ ਦੇਖਿਆ ਇਹੋ ਜਿਹਾ ਕਿਤੇ। ਆਹ ਚੈੱਕ ਕਰੋ, ਇਹੋ ਜਿਹਾ ਡਿਜ਼ਾਈਨ ਰੈਡੀ ਕਰਵਾਇਆ, ਪ੍ਰੋਪਰ ਬੁਟੀਕ ਸਟਾਈਲ ਦਾ ਬਿਊਟੀਫੁਲ ਆਰਟੀਕਲ ਲੈ ਕੇ ਆਇਆ। ਜਿਨ੍ਹਾਂ ਨੂੰ ਚਾਹੀਦੀਆਂ ਨੇ ਕੁਝ ਅਲੱਗ ਚੀਜ਼ਾਂ, ਬੁਟੀਕਾਂ ਵਾਲੇ ਡਿਜ਼ਾਈਨਰ ਸੂਟ, ਨਵੇਂ ਨਵੇਂ ਰੰਗ, ਨਵੇਂ ਨਵੇਂ ਫੈਬਰਿਕ, ਨਵੇਂ ਨਵੇਂ ਡਿਜ਼ਾਈਨ, Amritsariya mal jain ਦੇ ਸਟੋਰ ਤੋਂ ਇੱਕ ਤੋਂ ਇੱਕ ਮਿਲਣਗੇ। ਤੁਸੀਂ ਜਿੱਥੇ ਮਰਜ਼ੀ ਟਰਾਈ ਕਰ ਲਓ, ਇਹੋ ਜਿਹੀ ਵੈਰਾਈਟੀ ਨਹੀਂ ਤੁਹਾਨੂੰ ਕਿਸੇ ਨੇ ਦਿਖਾਣੀ। ਸੋ ਪ੍ਰੋਪਰ ਅਚਕਨ ਸਟਾਈਲ, ਤੁਸੀਂ ਇਹ ਕੱਟ ਬੰਦ ਵੀ ਕਰਾ ਸਕਦੇ ਹੋ, ਜਿਵੇਂ ਆਹ ਕੱਟ ਹੈ, ਕੱਟ ਪਾ ਕੇ ਵੀ ਸਟਿਚ ਕਰਾ ਸਕਦੇ ਹੋ, ਇਹਨੂੰ ਬੰਦ ਵੀ ਕਰਾ ਸਕਦੇ ਹੋ, ਸ਼ੇਰਵਾਨੀ ਸਟਾਈਲ ਵੀ ਬਣਵਾ ਸਕਦੇ ਹੋ। ਸੋ ਬੜਾ ਪਿਆਰਾ ਆਰਟੀਕਲ ਹੈ, ਬਿਊਟੀਫੁਲ ਡਿਜ਼ਾਈਨਰ ਸੂਟ ਹੈ। ਕੰਮ ਦਿਖਾ ਦੇ ਰੋਮੀ, ਸਾਰਾ ਪੈਚ ਵਰਕ ਦਾ ਕੰਮ, ਦਬਕੇ ਦਾ ਕੰਮ, ਸੀਕੁਐਂਸ ਦਾ ਕੰਮ, ਹਰ ਤਰ੍ਹਾਂ ਦਾ ਮਟੀਰੀਅਲ ਹੈ, ਪਿਓਰ ਖਾਦੀ ਸਿਲਕ ਫੈਬਰਿਕ। ਸਭ ਤੋਂ ਵੱਡੀ ਗੱਲ, ਸ਼ੇਡ ਬੜੇ ਨਵੇਂ ਨੇ। ਆਲ ਓਵਰ ਸੂਟ ਆ ਰਿਹਾ ਜੀ, ਬਿਊਟੀਫੁਲ ਡਿਜ਼ਾਈਨਰ ਸੂਟ ਬਣਿਆ ਹੋਇਆ, ਬੜਾ ਪਿਆਰਾ ਆਰਟੀਕਲ ਹੈ, ਸ਼ੇਡ ਬੜੇ ਪਿਆਰੇ ਨੇ, ਨਵੇਂ ਸ਼ੇਡ ਨੇ ਬਿਲਕੁਲ। ਆਹ ਚੈੱਕ ਕਰੋ ਇਸ ਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਫੋਰ ਸਾਈਡ ਦੁਪੱਟਾ ਆ ਰਿਹਾ, ਸੌਫਟ ਕੁਆਲਿਟੀ ਦੇ ਵਿੱਚ, ਸਾਰਾ ਪੈਚ ਵਰਕ ਦਾ ਕੰਮ ਹੈ। ਹੁਣ ਸ਼ੇਡ ਦੀ ਗੱਲ ਕਰਾਂ, ਆ ਵੀ ਸ਼ੇਡ ਨਵਾਂ। ਉਸ ਤੋਂ ਬਾਅਦ ਇਹ ਕਹਿੰਦਾ ਮੈਂ ਤੇਰੇ ਨਾਲੋਂ ਜ਼ਿਆਦਾ ਸੋਹਣਾ, ਨੀਚੇ ਵਾਲਾ ਕਹਿੰਦਾ ਮੈਂ ਜ਼ਿਆਦਾ ਜ਼ਿਆਦਾ ਸੋਹਣਾ। ਆਹ ਚੈੱਕ ਕਰੋ, ਆਹ ਹੈਗਾ ਨਵਾਂ ਸ਼ੇਡ, ਜਿਹਨੂੰ ਆਪਾਂ ਕਹਿ ਸਕਦੇ ਹਾਂ ਬਿਸਕੁਟੀ ਕਲਰ ਵੀ ਕਹਿ ਸਕਦੇ ਹਾਂ, ਮਿੱਟੀ ਰੰਗਾ ਵੀ ਕਹਿ ਸਕਦੇ ਹਾਂ, ਮਤਲਬ ਇਹ ਨਵਾਂ ਜਿਹਾ ਹੀ ਰੰਗ ਹੈ। ਰੰਗ ਦਾ ਨਾਮ ਹੀ ਨਹੀਂ ਪਤਾ ਕੀ ਹੈ। ਆਏ ਹਾਏ, ਰੰਗ ਹੀ ਇਹੋ ਜਿਹੇ ਨੇ। ਆਹ ਚੈੱਕ ਕਰੋ ਜੀ ਥਰਡ ਕਲਰ, ਥਰਡ ਕਲਰ ਆ ਰਿਹਾ ਆਹ ਵਾਲਾ। ਤਿੰਨੇ ਰੰਗ ਟੌਪ ਕਲਾਸ ਨੇ, ਬਿਊਟੀਫੁਲ ਆਰਟੀਕਲ ਹੈ। ਜਿਹੜਾ ਇਸ ਦਾ ਪ੍ਰਾਈਸ ਆ ਰਿਹਾ ਜੀ, ਪ੍ਰਾਈਸ ਸੁਣ ਲਓ ਕੀ ਆ ਰਿਹਾ, 10,100 ਰੁਪਏ ਇਸ ਦਾ ਪ੍ਰਾਈਸ ਹੈ। ਟੌਪ ਟ੍ਰੈਂਡਿੰਗ ਬਿਲਕੁਲ ਨਵਾਂ ਆਰਟੀਕਲ ਲਾਂਚ ਕਰ ਰਹੇ ਹਾਂ ਜੀ, ਸਭ ਤੋਂ ਸੋਹਣਾ ਆਰਟੀਕਲ ਪਾਰਟੀ ਵੇਅਰ ਲਈ। ਸੋ ਜਲਦੀ ਤੋਂ ਜਲਦੀ ਬੁਕਿੰਗ ਕਰਵਾਓ। ਇਸ ਡਿਜ਼ਾਈਨ ਦੇ 2 ਵੀਕ ਬਾਅਦ 60 ਪੀਸ ਬਣ ਕੇ ਆਉਂਦੇ ਆ ਔਰ ਬੁਕਿੰਗ 100 ਪੀਸਾਂ ਦੀ ਹੁੰਦੀ ਹੈ। ਇੰਨਾ ਟ੍ਰੈਂਡਿੰਗ ਦੇ ਵਿੱਚ ਇਹ ਆਰਟੀਕਲ ਚੱਲ ਰਿਹਾ ਜੀ ਮੇਰੇ ਸਟੋਰ ਦੇ ਵਿੱਚ। ਜਿੰਨਾ ਮੈਂ ਆਨਲਾਈਨ ਇਹ ਸੇਲ ਕਰ ਰਿਹਾ, ਉਸ ਤੋਂ ਵੱਧ ਮੇਰੇ ਕੋਲ ਡਿਮਾਂਡ ਸ਼ਾਪ ਤੇ ਵੀ ਹੈ, ਕਿਉਂਕਿ ਆਰਟੀਕਲ ਇੰਨਾ ਸ਼ਾਨਦਾਰ ਆ। ਸ਼ਾਇਦ ਹੀ ਕੋਈ ਕਸਟਮਰ ਹੋਏਗਾ ਜਿਹਨੇ ਨਾ ਕਰੀ ਹੋਵੇ ਇਸ ਆਰਟੀਕਲ ਨੂੰ, ਪਰ ਮੇਰੇ ਹਿਸਾਬ ਨਾਲ ਐਸਾ ਕਸਟਮਰ ਕੋਈ ਨਹੀਂ ਹੈਗਾ ਵੀ ਕਿਸੇ ਨੇ ਨਾ ਕੀਤੀ ਹੋਊਗੀ। ਜਿਹਨੂੰ ਵੀ ਦਿਖਾਇਆ, ਕਸਟਮਰ ਕਹਿੰਦਾ ਸੂਟ ਪੈਕ ਕਰ ਦਿਓ ਜੀ, ਸੂਟ ਅਲਟੀਮੇਟ ਹੈ। ਮੈਂ ਬਾਟਮ ਦਾ ਸਟੱਫ ਓਪਨ ਕਰ ਰਿਹਾ, ਨੀਚੇ ਬਾਟਮ ਤੇ ਸਾਰਾ ਹੈਂਡਵਰਕ, ਫਰਖਾਬਾਦੀ ਪੰਜਾਬੀ ਟ੍ਰੈਡੀਸ਼ਨਲ ਆਰਟੀਕਲ ਹੈ ਜੀ ਇਹ, ਸੁਪਰ ਹਿੱਟ ਡਿਜ਼ਾਈਨ। ਜਿਨ੍ਹਾਂ ਨੂੰ ਦਾਜਵਾਰੀ ਦੇ ਸੂਟ ਚਾਹੀਦੇ ਨੇ, ਜੇ ਇਹ ਸੂਟ ਨਹੀਂ ਬਣਾਇਆ ਤਾਂ ਸਾਰੇ ਸੂਟ ਮਿਸ ਕਰਤੇ ਆ ਲਾ ਲਓ। ਮਤਲਬ ਕਿ ਸਾਰਿਆਂ ਦੇ ਵਿੱਚੋਂ ਸਭ ਤੋਂ ਸ਼ਾਨਦਾਰ ਆਰਟੀਕਲ ਜੇ ਬਣਦਾ ਕੋਈ, ਸ਼ਾਨ ਹੈ ਇਹ ਸੂਟ, ਸ਼ਾਨ ਅਲਟੀਮੇਟ ਆਰਟੀਕਲ ਹੈ। ਪ੍ਰੋਪਰ ਵੈਡਿੰਗ ਦਾ ਸਭ ਤੋਂ ਲਾਜਵਾਬ ਸੂਟ ਜੇ ਕੋਈ ਬਣਿਆ, ਸਭ ਤੋਂ ਸੋਹਣਾ ਡਿਜ਼ਾਈਨ ਜੇ ਕੋਈ ਬਣਿਆ, ਉਹ ਆਹ ਵਾਲਾ ਡਿਜ਼ਾਈਨ ਹੈ। ਇਹਦੇ ਰੰਗ ਬੜੇ ਪਿਆਰੇ ਬਣ ਕੇ ਆਉਂਦੇ ਆ। ਪ੍ਰੋਪਰ ਹੈਵੀ ਬਾਜੂ, ਘੇਰਾ, ਬਾਟਮ ਤੇ ਕੰਮ, ਫੁੱਲ ਹੈਵੀ ਜਾਲ ਦੁਪੱਟਾ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਸ਼ਰਟ ਦਾ fabric, pure glass shimmer organza ਦੁਪੱਟਾ, ਪਿਓਰ ਕਰੇਪ ਦੀ ਬਾਟਮ। ਹੁਣ ਸ਼ੇਡ ਦੀ ਗੱਲ ਕਰਾਂ, ਸ਼ੇਡ ਚੈੱਕ ਕਰੋ, ਚੀਕੂ colour, ice blue colour, lavender shade, Bottle green colour, red colour, ਫਰੋਜ਼ੀ colour, yellow colour, navy blue colour. Colour ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਸਾਰੇ ਰੰਗ ਟੌਪ ਕਲਾਸ ਆ ਔਰ ਸੁਪਰ ਟ੍ਰੈਂਡਿੰਗ ਆਰਟੀਕਲ ਆ ਮੇਰੇ ਸਟੋਰ ਦਾ। ਜਿੰਨੀ ਮਰਜ਼ੀ ਕੁਆਂਟੀਟੀ ਹੋਵੇ, ਉਨੀ ਉਹ ਘੱਟ ਪੈਂਦੀ ਹੈ। ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਦਬਕੇ ਵਰਕ ਦਾ ਅਚਕਨ ਸਟਾਈਲ ਵਾਲਾ ਡਿਜ਼ਾਈਨ ਰੀਸਟਾਕ ਕਰਿਆ ਜੀ। ਪੂਰੇ 9 ਰੰਗ ਬਣਵਾਏ ਆ, 4 ਰੰਗ ਡਾਰਕ, 5 ਰੰਗ ਪੇਸਟਲ ਚਾਰਟ। ਸੋ ਪੀਸ ਇੰਨਾ ਪਿਆਰਾ, ਸੁਪਰ ਡਿਮਾਂਡਿੰਗ ਆਰਟੀਕਲ ਹੈ ਜੀ ਮੇਰੇ ਸਟੋਰ ਦਾ ਔਰ ਸਭ ਤੋਂ ਜ਼ਿਆਦਾ ਡਿਮਾਂਡ ਆ ਰਹੀ ਸੀ ਇਸ ਆਰਟੀਕਲ ਦੀ। ਹਰ ਕਸਟਮਰ ਦੇ ਮੈਸੇਜ ਆ ਰਹੀ, "ਭਾਜੀ ਰੀਸਟਾਕ ਹੋਇਆ, ਭਾਜੀ ਰੀਸਟਾਕ ਹੋਇਆ ਡਿਜ਼ਾਈਨ?" ਲੋ ਜੀ, ਫਾਈਨਲੀ ਇਹ ਰੀਸਟਾਕ ਕਰਵਾਤਾ ਆਪਾਂ। ਬਿਊਟੀਫੁਲ ਆਰਟੀਕਲ ਹੈ ਜੀ, beautiful pure glass shimmer organza ਦਾ ਅਚਕਨ ਸਟਾਈਲ ਦਾ ਬਿਊਟੀਫੁਲ ਡਿਜ਼ਾਈਨਰ ਸੂਟ ਹੈ। ਦਬਕੇ ਵਰਕ ਦਾ ਬਿਊਟੀਫੁਲ ਆਰਟੀਕਲ ਹੈ ਜੀ, ਅਚਕਨ ਸਟਾਈਲ ਦਾ। ਸਾਰਾ ਸਾਰਾ ਦਬਕੇ ਦਾ ਕੰਮ ਹੈ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਨੈਕ ਲਾਈਨ ਤੋਂ ਲੈ ਕੇ ਨੀਚੇ ਤੱਕ ਪ੍ਰੋਪਰ ਕੱਟ ਬਣਿਆ ਹੋਇਆ ਇਸਦਾ। ਮਤਲਬ ਕਿ ਤੁਸੀਂ ਕੱਟ ਪਾ ਕੇ ਵੀ ਸਟਿਚ ਕਰਵਾ ਸਕਦੇ ਹੋ। ਬੜਾ ਪਿਆਰਾ ਆਰਟੀਕਲ ਹੈ। ਆ ਇਸ ਦਾ ਸਲੀਵਸ ਤੇ ਕੰਮ ਆਏਗਾ ਔਰ ਆ ਇਸ ਦਾ ਬਾਟਮ ਤੇ ਕੰਮ ਆਏਗਾ। ਸਲਵਾਰ ਦੇ ਪੌਂਚੇ ਤੇ ਵੀ ਕਢਾਈ ਹੈ। ਬੜਾ ਪਿਆਰਾ ਆਰਟੀਕਲ ਹੈ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਬਿਊਟੀਫੁਲ ਫੋਰ ਸਾਈਡ ਦੁਪੱਟਾ ਦਬਕੇ ਵਰਕ ਦੇ ਵਿੱਚ। ਸਭ ਤੋਂ ਸੋਹਣਾ ਆਰਟੀਕਲ ਹੈ। ਇਹਦੇ ਸ਼ੇਡ ਬੜੇ ਪਿਆਰੇ ਆ। ਹੁਣ ਸ਼ੇਡ ਤੇ ਨਿਗਾਹ ਮਾਰੋ, ਜਿਹੜਾ ਰੰਗ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ। ਇੱਕ ਆ ਰਿਹਾ ਰਾਇਲ ਬਲੂ, ਇੱਕ ਆ ਰਿਹਾ ਰਾਣੀ ਮਜੰਟਾ, ਇੱਕ ਆ ਰਿਹਾ ਜੀ ਇਸ ਦੇ ਵਿੱਚ ਪਰਪਲ ਕਲਰ, ਇੱਕ ਆ ਰਿਹਾ ਜੀ ਰੋਸ ਪਿੰਕ ਕਲਰ, ਆ ਆਏਗਾ ਪਿੰਕ ਕਲਰ, ਆ ਆਏਗਾ ਪਿਸਤਾ ਕਲਰ, ਆ ਆਏਗਾ ਚੀਕੂ ਕਲਰ ਔਰ ਆ ਆਏਗਾ ਰੋਸ ਗੋਲਡ ਸ਼ੇਡ ਔਰ ਆ ਆਏਗਾ ਜੀ ਸੀ ਗ੍ਰੀਨ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ, ਸਾਰੇ ਰੰਗ ਲਾਜਵਾਬ ਨੇ। ਇਸ ਟਾਈਮ ਦਾ ਟੌਪ ਟ੍ਰੈਂਡਿੰਗ ਆਰਟੀਕਲ ਚੱਲ ਰਿਹਾ ਜੀ ਦਬਕੇ ਵਰਕ ਦਾ।